ਤੱਕ।
ਜੀ।
ਤੇ ਮੈਂ ਕਿਹਾ ਫਿਰ ਕਿਉਂ? ਉਹਦੇ ਹਾਂ ਇਹ ਨਵਾਂ ਬਣਾਇਆ ਸੀ ਕੋਵਿਡ ਵੇਲੇ, ਤੇ ਤੁਸੀਂ ਕੋਵਿਡ ਤੋਂ ਬਾਅਦ ਗਏ ਨਹੀਂ ਬਾਹਰ।
ਹੂੰ ਹੂੰ ਜੀ।
ਤੁਹਾਡੇ ਪਹਿਲੇ, ਮੈਂ ਕਿਹਾ ਪੁਰਾਣੇ ਵੀਜ਼ੇ ਮੇਰੇ ਨਾਲ ਲੱਗੇ ਆ, ਉਹਨਾਂ 'ਤੇ ਵੀਜ਼ਾ ਲੱਗਾ ਹੋਇਆ ਤੇ ਮੈਂ ਕਿੰਨੀ ਵਾਰੀ ਜਾ ਆਇਆ ਅੱਗੇ, ਹਰ ਕੰਟਰੀ 'ਚ ਇੱਕ ਇੱਕ ਦੋ ਦੋ ਵਾਰੀ ਗਿਆ ਵਾਂ।
ਹੂੰ ਹੂੰ
ਤੇ ਫਿਰ ਮੈਨੂੰ ਪੁੱਛਦੇ ਜੀ ਤੁਹਾਡੇ 'ਤੇ ਕੋਈ ਕੇਸ ਤਾਂ ਨਹੀਂ? ਮੈਂ ਕਿਹਾ ਜੇ ਕੇਸ ਹੁੰਦਾ ਤਾਂ ਫਿਰ ਮੇਰਾ ਪਾਸਪੋਰਟ ਰਿਨਿਊ ਕਿਸ ਤਰ੍ਹਾਂ ਹੋਣਾ ਸੀ?
ਜੀ ਜੀ।
ਫਿਰ ਕਹਿੰਦੇ ਤੁਹਾਡਾ ਪਾਸਪੋਰਟ ਕਿਤੇ ਚੋਰੀ ਤਾਂ ਨਹੀਂ ਸੀ ਹੋਇਆ? ਮੈਂ ਕਿਹਾ ਜੀ ਬਿਲਕੁਲ ਨਹੀਂ।
ਹੂੰ ਹੂੰ
ਤੁਸੀਂ ਕਿਸੇ ਨੂੰ ਪਾਸਪੋਰਟ ਦਿੱਤਾ ਤਾਂ ਨਹੀਂ ਸੀ?
ਹੂੰ ਹੂੰ
ਬਿਲਕੁਲ ਨਹੀਂ ਦਿੱਤਾ। ਪਰ ਜੀ ਤੁਸੀਂ ਵੀਹ ਹਜ਼ਾਰ ਉੱਨੀ ਤੋਂ ਬਾਅਦ, ਕੋਵਿਡ ਤੋਂ ਬਾਅਦ ਕਿਤੇ ਬਾਹਰ ਗਏ ਨਹੀਂ ਇਸ ਪਾਸਪੋਰਟ 'ਤੇ।
ਹੂੰ
ਮੈਂ ਕਿਹਾ ਇਸ ਪਾਸਪੋਰਟ ਦੇ ਨਾਲ ਜਿਹੜੇ ਲੱਗੇ ਉਹਨਾਂ ਦੇ ਵੀਜ਼ੇ ਨੇ, ਇਹ ਵੈਲਿਡ ਆ, ਤੇ ਇਹਦਾ ਕੀ ਮਤਲਬ ਮੈਂ ਜਾਵਾਂ ਜਾਂ ਨਾ ਜਾਵਾਂ?
ਹੂੰ
ਜੇ ਮੈਂ ਕੋਈ ਰੋਜ਼ ਥੋੜ੍ਹਾ ਬਾਹਰ ਜਾਣ ਵਾਲਾ ਬੰਦਾ ਨਹੀਂ, ਤੇ ਮੈਂ ਇੱਕ ਰਿਸ਼ਤੇਦਾਰਾਂ ਦੀ ਬੇਟੀ ਦੀ ਸ਼ਾਦੀ ਸੀ ਤੇ ਮੈਂ ਤਾਂ ਜਾਣਾ।
ਜੀ।
ਕਹਿੰਦੇ ਜੀ ਨਹੀਂ, ਤੁਸੀਂ ਨਹੀਂ ਜਾ ਸਕਦੇ, ਤੇ ਪਾਸਪੋਰਟ ਤੁਹਾਡਾ ਰੱਖ ਲਿਆ, ਪਾਸਪੋਰਟ ਤੁਹਾਡਾ ਜਲੰਧਰ ਜਾਊਗਾ, ਉੱਥੋਂ ਲੈ ਲਿਓ ਦਸਾਂ ਪੰਦਰਾਂ ਦਿਨਾਂ ਬਾਅਦ।
ਹੂੰ ਜੀ ਜੀ ਜੀ। ਹੂੰ ਜੀ ਜੀ।
ਮੈਂ ਕਿਹਾ ਫਿਰ ਉਦੋਂ ਤਾਂ ਜਿਸ ਫੰਕਸ਼ਨ 'ਤੇ ਮੈਂ ਜਾਣਾ ਉਹਦਾ ਕੋਈ ਮਤਲਬ ਹੀ ਰਹਿ ਜਾਂਦਾ।
ਹੂੰ।
ਮੈਂ ਕਿਹਾ ਤੁਹਾਡੀ ਮਰਜ਼ੀ ਹੈ ਬਈ, ਹੋਰ ਕੀ ਕਰ ਸਕਦੇ ਹਾਂ।
ਅੱਛਾ, ਕਿੰਨੀ ਦੇਰ ਸੁੱਚਾ ਸਿੰਘ ਜੀ ਤੁਹਾਨੂੰ ਬਿਠਾ ਕੇ ਰੱਖਿਆ Airport 'ਤੇ?
ਦੇਖੋ ਜੀ, ਇੱਕ ਤਾਂ ਬੇਟਾ ਜਦੋਂ ਜਾਈਦਾ ਚਾਰ ਘੰਟੇ ਪਹਿਲਾਂ ਜਾਈਦਾ।
ਹੂੰ
ਜਦੋਂ ਮੇਰੇ ਬੋਰਡਿੰਗ ਵੀ ਹੋ ਗਿਆ, ਸਮਾਨ ਮੇਰਾ ਅੰਦਰ ਚਲਾ ਗਿਆ ਜਹਾਜ਼ ਦੇ, ਤੇ ਮੁੜ ਕੇ ਮੈਨੂੰ ਉਹਨਾਂ ਨੇ ਜਹਾਜ਼ ਚੱਲਣਾ ਸੀ ਸਵਾ ਤਿੰਨ ਵਜੇ,
ਹੂੰ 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 ਜੀ।
ਤੇ ਮੈਂ ਕਿਹਾ ਮੇਰਾ ਸਮਾਨ ਹੀ ਭੇਜ ਦਿਓ ਵਾਪਸ।
ਹੂੰ
ਸਮਾਨ ਆਇਆ ਸੱਤ ਵਜੇ।
ਜੀ।
ਮੈਂ ਮਤਲਬ ਅੱਠ ਨੌ ਘੰਟੇ ਅੰਦਰ, ਮਤਲਬ ਸਮਝ ਲਓ ਵੀ ਕੀ ਆ ਵੀ ਟੈਨਸ਼ਨ 'ਚ ਹੀ ਰਿਹਾ ਬੰਦਾ।
ਹੂੰ ਅੱਛਾ, ਜਾ ਕਿਹੜੀ ਕੰਟਰੀ ਰਹੇ ਸੀ ਤੁਸੀਂ?
ਮੈਂ ਅਮਰੀਕਾ ਜਾ ਰਿਹਾ ਸੀ।
ਅੱਛਾ, ਕਿਸ ਪਰਪਸ ਕੀ ਸੀਗਾ ਸੁੱਚਾ ਸਿੰਘ ਜੀ ਆਪਣਾ?
ਪਰਪਸ ਮੇਰੇ ਕਿਸੇ ਰਿਸ਼ਤੇਦਾਰ ਦੀ ਬੇਟੀ ਦੀ ਸ਼ਾਦੀ ਸੀ, ਔਰ ਉਹਨਾਂ ਦਾ ਸਮਾਨ ਵੀ ਮੇਰੇ ਕੋਲ ਸੀ।
ਹੂੰ ਹੂੰ
ਜਿਹੜਾ ਕੋਈ ਕੁੜੀਆਂ ਦਾ ਹੁੰਦਾ ਨਾ ਕੀ ਆ, ਫੁਲਕਾਰੀਆਂ ਫੁਲਕੂਰੀਆਂ ਕਿਸੇ ਦਾ, ਉਹ ਜਿਹੜਾ ਮੁੰਡੇ ਦਾ ਉਹਨਾਂ ਨੇ ਰਿੰਗ ਰੁੰਗ ਪਾਉਣੀ ਸੀ, ਉਹ ਵੀ ਇੱਥੋਂ ਬਣਾ ਕੇ ਖੜਨੀ ਸੀ।
ਹੂੰ ਹੂੰ ਹੂੰ
ਮੈਂ ਕਿਹਾ ਚਲੋ ਮੈਂ ਜਦੋਂ ਆਉਣਾ ਮੈਂ ਲੈ ਆਉਂਗਾ।
ਜੀ।
ਉਹ ਸਾਰਾ ਰਹਿ ਗਿਆ, ਨਹੀਂ ਮੰਨੇ ਜੀ ਬਸ।
ਹੂੰ। ਅੱਛਾ, ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, Airport ਅਥਾਰਟੀ ਨਾਲ ਗੱਲਬਾਤ ਕਰਨ ਦੀ?
Airport ਅਥਾਰਟੀ ਸਾਰੇ ਜਿਹੜੇ ਜਿਹੜੇ ਹੁੰਦੇ ਆ ਇਹਦੇ ਵਾਲੇ ਕੀ ਆ ਫਿਰ ਕੀ ਇਹਨੂੰ ਕੀ ਇਮੀਗ੍ਰੇਸ਼ਨ ਵਾਲੇ, ਉਹ ਸਾਰੇ ਆਪਣੇ ਆਪ ਨੂੰ ਉੱਚ ਅਧਿਕਾਰੀ ਸਮਝਦੇ ਆ ਜੀ।
ਹੂੰ ਹੂੰ
ਉਹਨਾਂ ਤੋਂ ਉੱਤੇ ਉੱਚਿਤ ਹੋਰ ਹੁੰਦਾ ਨਹੀਂ ਕੋਈ ਉੱਥੇ।
ਠੀਕ ਹੈ ਸਰ, ਮਿਹਰਬਾਨੀ ਸਮਾਂ ਦੇਣ ਲਈ, ਧੰਨਵਾਦ।
Thank you Veer, thank you.
ਤੁਹਾਡਾ ਇੱਕ ਰਿਐਕਸ਼ਨ ਲੈਣਾ ਹੈ, ਤੁਹਾਨੂੰ ਅੱਜ Airport 'ਤੇ ਇਮੀਗ੍ਰੇਸ਼ਨ ਦੌਰਾਨ ਕਿਉਂ ਰੋਕਿਆ ਗਿਆ ਸਰ?
ਵੀਰੇ ਇਹ ਤਾਂ ਹੁਣ ਉਹ ਦੱਸ ਸਕਦੇ, ਮੈਨੂੰ ਤਾਂ ਉਹਨਾਂ ਨੇ ਜਿਹੜੀਆਂ ਮੈਂ ਮੈਂ ਕਿਹਾ ਵੀ ਤੁਸੀਂ ਦੇਖੋ ਵੀ ਮੇਰਾ ਪਾਸਪੋਰਟ ਵੈਲਿਡ ਆ, ਉਹਦੇ ਜੀ ਵੈਲਿਡ ਆ ਉਨੱਤੀ ਤੱਕ ਆ ਮੇਰਾ।
ਹੂੰ ਹੂੰ ਹੂੰ
ਮੈਂ ਕਿਹਾ ਵੀਜ਼ਾ ਦੇਖੋ, ਉਹਦੀ ਡੇਟ ਹੈ ਕਹਿੰਦੇ ਸਤਾਈ ਦਸੰਬਰ ਤੱਕ।
ਹੂੰ ਜੀ।
ਤੇ ਮੈਂ ਕਿਹਾ ਫਿਰ ਕਿਉਂ? ਉਹਦੇ ਹਾਂ ਇਹ ਨਵਾਂ ਬਣਾਇਆ ਸੀ ਕੋਵਿਡ ਵੇਲੇ, ਤੇ ਤੁਸੀਂ ਕੋਵਿਡ ਤੋਂ ਬਾਅਦ ਗਏ ਨਹੀਂ ਬਾਹਰ।
ਹੂੰ ਹੂੰ ਜੀ।
ਤੁਹਾਡੇ ਪਹਿਲੇ, ਮੈਂ ਕਿਹਾ ਪੁਰਾਣੇ ਵੀਜ਼ੇ ਮੇਰੇ ਨਾਲ ਲੱਗੇ ਆ, ਉਹਨਾਂ 'ਤੇ ਵੀਜ਼ਾ ਲੱਗਾ ਹੋਇਆ ਤੇ ਮੈਂ ਕਿੰਨੀ ਵਾਰੀ ਜਾ ਆਇਆ ਅੱਗੇ, ਹਰ ਕੰਟਰੀ 'ਚ ਇੱਕ ਇੱਕ ਦੋ ਦੋ ਵਾਰੀ ਗਿਆ ਵਾਂ।
ਹੂੰ ਹੂੰ
ਤੇ ਫਿਰ ਮੈਨੂੰ ਪੁੱਛਦੇ ਜੀ ਤੁਹਾਡੇ 'ਤੇ ਕੋਈ ਕੇਸ ਤਾਂ ਨਹੀਂ? ਮੈਂ ਕਿਹਾ ਜੇ ਕੇਸ ਹੁੰਦਾ ਤਾਂ ਫਿਰ ਮੇਰਾ ਪਾਸਪੋਰਟ ਰਿਨਿਊ ਕਿਸ ਤਰ੍ਹਾਂ ਹੋਣਾ ਸੀ?
ਜੀ ਜੀ।
ਫਿਰ ਕਹਿੰਦੇ ਤੁਹਾਡਾ ਪਾਸਪੋਰਟ ਕਿਤੇ ਚੋਰੀ ਤਾਂ ਨਹੀਂ ਸੀ ਹੋਇਆ? ਮੈਂ ਕਿਹਾ ਜੀ ਬਿਲਕੁਲ ਨਹੀਂ।
ਹੂੰ ਹੂੰ
ਤੁਸੀਂ ਕਿਸੇ ਨੂੰ ਪਾਸਪੋਰਟ ਦਿੱਤਾ ਤਾਂ ਨਹੀਂ ਸੀ? ਮੈਂ ਕਿਹਾ ਬਿਲਕੁਲ ਨਹੀਂ ਦਿੱਤਾ।
ਹੂੰ ਹੂੰ
ਪਰ ਜੀ ਤੁਸੀਂ ਵੀਹ ਹਜ਼ਾਰ ਉੱਨੀ ਤੋਂ ਬਾਅਦ, ਕੋਵਿਡ ਤੋਂ ਬਾਅਦ ਕਿਤੇ ਬਾਹਰ ਗਏ ਨਹੀਂ ਇਸ ਪਾਸਪੋਰਟ 'ਤੇ।
ਹੂੰ
ਮੈਂ ਕਿਹਾ ਇਸ ਪਾਸਪੋਰਟ ਦੇ ਨਾਲ ਜਿਹੜੇ ਲੱਗੇ ਉਹਨਾਂ ਦੇ ਵੀਜ਼ੇ ਨੇ, ਇਹ ਵੈਲਿਡ ਆ, ਅਤੇ ਇਹਦਾ ਕੀ ਮਤਲਬ ਮੈਂ ਜਾਵਾਂ ਜਾਂ ਨਾ ਜਾਵਾਂ?
ਹੂੰ
ਜੇ ਮੈਂ ਕੋਈ ਰੋਜ਼ ਥੋੜ੍ਹਾ ਬਾਹਰ ਜਾਣ ਵਾਲਾ ਬੰਦਾ, ਇਹ ਤਾਂ ਮੈਂ ਇੱਕ ਰਿਸ਼ਤੇਦਾਰਾਂ ਦੀ ਬੇਟੀ ਦੀ ਸ਼ਾਦੀ ਸੀ ਅਤੇ ਮੈਂ ਤਾਂ ਜਾਣਾ।
ਜੀ।
ਕਹਿੰਦੇ ਜੀ ਨਹੀਂ, ਤੁਸੀਂ ਨਹੀਂ ਜਾ ਸਕਦੇ, ਤੇ ਪਾਸਪੋਰਟ ਤੁਹਾਡਾ ਰੱਖ ਲਿਆ, ਪਾਸਪੋਰਟ ਤੁਹਾਡਾ ਜਲੰਧਰ ਜਾਊਗਾ, ਉੱਥੋਂ ਲੈ ਲਿਓ ਦਸਾਂ ਪੰਦਰਾਂ ਦਿਨਾਂ ਬਾਅਦ।
ਹੂੰ ਜੀ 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 ਹੂੰ ਜੀ ਜੀ।
ਮੈਂ ਕਿਹਾ ਫਿਰ ਉਦੋਂ ਤਾਂ ਜਿਸ ਫੰਕਸ਼ਨ 'ਤੇ ਮੈਂ ਜਾਣਾ ਉਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ।
ਹੂੰ।
ਮੈਂ ਕਿਹਾ ਤੁਹਾਡੀ ਮਰਜ਼ੀ ਹੈ ਬਈ, ਹੋਰ ਕੀ ਕਰ ਸਕਦੇ ਅਸੀਂ।
ਅੱਛਾ, ਕਿੰਨੀ ਦੇਰ ਸੁੱਚਾ ਸਿੰਘ ਜੀ ਤੁਹਾਨੂੰ ਬਿਠਾ ਕੇ ਰੱਖਿਆ Airport 'ਤੇ?
ਦੇਖੋ ਜੀ, ਇੱਕ ਤਾਂ ਬੇਟਾ ਜਦੋਂ ਜਾਈਦਾ ਚਾਰ ਘੰਟੇ ਪਹਿਲਾਂ ਜਾਈਦਾ।
ਹੂੰ।
ਜਦੋਂ ਮੇਰੇ ਬੋਰਡਿੰਗ ਵੀ ਹੋ ਗਿਆ, ਸਮਾਨ ਮੇਰਾ ਅੰਦਰ ਚਲਾ ਗਿਆ ਜਹਾਜ਼ ਦੇ, ਅਤੇ ਮੁੜ ਕੇ ਮੈਨੂੰ ਉਹਨਾਂ ਨੇ ਜਹਾਜ਼ ਚੱਲਣਾ ਸੀ ਸਵਾ ਤਿੰਨ ਵਜੇ,
ਹੂੰ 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 ਜੀ।
ਅਤੇ ਮੈਂ ਕਿਹਾ ਮੇਰਾ ਸਮਾਨ ਹੀ ਭੇਜ ਦਿਓ ਵਾਪਸ।
ਹੂੰ
ਸਮਾਨ ਆਇਆ ਸੱਤ ਵਜੇ।
ਜੀ।
ਮੈਂ ਮਤਲਬ ਅੱਠ ਨੌ ਘੰਟੇ ਅੰਦਰ, ਮਤਲਬ ਸਮਝ ਲਓ ਵੀ ਕੀ ਆ ਵੀ ਟੈਨਸ਼ਨ 'ਚ ਹੀ ਰਿਹਾ ਬੰਦਾ।
ਹੂੰ। ਅੱਛਾ, ਜਾ ਕਿਹੜੀ ਕੰਟਰੀ ਰਹੇ ਸੀ ਤੁਸੀਂ?
ਮੈਂ ਅਮਰੀਕਾ ਜਾ ਰਿਹਾ ਸੀ।
ਅੱਛਾ, ਕਿਸ ਪਰਪਸ ਕੀ ਸੀਗਾ ਸੁੱਚਾ ਸਿੰਘ ਜੀ ਆਪਣਾ?
ਪਰਪਸ ਮੇਰੇ ਕਿਸੇ ਰਿਸ਼ਤੇਦਾਰ ਦੀ ਬੇਟੀ ਦੀ ਸ਼ਾਦੀ ਸੀ, ਔਰ ਉਹਨਾਂ ਦਾ ਸਮਾਨ ਵੀ ਮੇਰੇ ਕੋਲ ਸੀ।
ਹੂੰ ਹੂੰ
ਜਿਹੜਾ ਕੋਈ ਕੁੜੀਆਂ ਦਾ ਹੁੰਦਾ ਨਾ ਕੀ ਆ, ਫੁਲਕਾਰੀਆਂ ਫੁਲਕੂਰੀਆਂ ਕਿਸੇ ਦਾ, ਉਹਦੇ ਮੁੰਡੇ ਦਾ ਉਹਨਾਂ ਨੇ ਰਿੰਗ ਰੁੰਗ ਪਾਉਣੀ ਸੀ, ਉਹ ਵੀ ਇੱਥੋਂ ਬਣਾ ਕੇ ਖੜਨੀ ਸੀ।
ਹੂੰ ਹੂੰ ਹੂੰ
ਮੈਂ ਕਿਹਾ ਚਲੋ ਮੈਂ ਜਦੋਂ ਆਉਣਾ ਮੈਂ ਲੈ ਆਊਂਗਾ।
ਜੀ।
<laughs> ਉਹ ਸਾਰਾ ਰਹਿ ਗਿਆ, ਨਹੀਂ ਮੰਨੇ ਜੀ ਬਸ।
ਹੂੰ। ਅੱਛਾ, ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, Airport ਅਥਾਰਟੀ ਨਾਲ ਗੱਲਬਾਤ ਕਰਨ ਦੀ?
Airport ਅਥਾਰਟੀ ਸਾਰੇ ਜਿਹੜੇ ਜਿਹੜੇ ਹੁੰਦੇ ਆ ਇਹਦੇ ਵਾਲੇ ਕੀ ਆ ਫਿਰ ਕੀ ਇਹਨੂੰ ਕੀ ਇਮੀਗ੍ਰੇਸ਼ਨ ਵਾਲੇ, ਉਹ ਸਾਰੇ ਆਪਣੇ ਆਪ ਨੂੰ ਉੱਚ ਅਧਿਕਾਰੀ ਸਮਝਦੇ ਆ ਜੀ।
ਹੂੰ ਹੂੰ
ਉਹਨਾਂ ਤੋਂ ਉੱਤੇ ਉੱਚਿਤ ਹੋਰ ਹੁੰਦਾ ਨਹੀਂ ਕੋਈ ਉੱਥੇ।
ਠੀਕ ਹੈ ਸਰ, ਮਿਹਰਬਾਨੀ ਸਮਾਂ ਦੇਣ ਲਈ, ਧੰਨਵਾਦ।
Thank you Veer, thank you.
ਤੁਹਾਡਾ ਇੱਕ ਰਿਐਕਸ਼ਨ ਲੈਣਾ ਹੈ, ਤੁਹਾਨੂੰ ਅੱਜ Airport 'ਤੇ ਇਮੀਗ੍ਰੇਸ਼ਨ ਦੌਰਾਨ ਕਿਉਂ ਰੋਕਿਆ ਗਿਆ ਸਰ?
ਵੀਰੇ ਇਹ ਤਾਂ ਹੁਣ ਉਹ ਦੱਸ ਸਕਦੇ, ਮੈਨੂੰ ਤਾਂ ਉਹਨਾਂ ਨੇ ਜਿਹੜੀਆਂ ਮੈਂ ਮੈਂ ਕਿਹਾ ਵੀ ਤੁਸੀਂ ਦੇਖੋ ਵੀ ਮੇਰਾ ਪਾਸਪੋਰਟ ਵੈਲਿਡ ਆ, ਉਹਦੇ ਜੀ ਵੈਲਿਡ ਆ ਉਨੱਤੀ ਤੱਕ ਆ ਮੇਰਾ।
ਹੂੰ ਹੂੰ ਹੂੰ
ਮੈਂ ਕਿਹਾ ਵੀਜ਼ਾ ਦੇਖੋ, ਉਹਦੀ ਡੇਟ ਹੈ ਕਹਿੰਦੇ ਸਤਾਈ ਦਸੰਬਰ ਤੱਕ।
ਹੂੰ ਜੀ।
ਅਤੇ ਮੈਂ ਕਿਹਾ ਫਿਰ ਕਿਉਂ? ਉਹਦੇ ਹਾਂ ਇਹ ਨਵਾਂ ਬਣਾਇਆ ਸੀ ਕੋਵਿਡ ਵੇਲੇ, ਤੁਸੀਂ ਕੋਵਿਡ ਤੋਂ ਬਾਅਦ ਗਏ ਨਹੀਂ ਬਾਹਰ ਤੁਹਾਡੇ ਪਹਿਲੇ।
ਹੂੰ ਹੂੰ ਜੀ।
ਮੈਂ ਕਿਹਾ ਪੁਰਾਣੇ ਵੀਜ਼ੇ ਮੇਰੇ ਨਾਲ ਲੱਗੇ ਆ, ਉਹਨਾਂ 'ਤੇ ਵੀਜ਼ਾ ਲੱਗਾ ਹੋਇਆ, ਅਤੇ ਮੈਂ ਕਿੰਨੀ ਵਾਰੀ ਜਾ ਆਇਆ ਅੱਗੇ, ਹਰ ਕੰਟਰੀ 'ਚ ਇੱਕ ਇੱਕ ਦੋ ਦੋ ਵਾਰੀ ਗਿਆ ਵਾਂ।
ਹੂੰ ਹੂੰ
ਅਤੇ ਫਿਰ ਮੈਨੂੰ ਪੁੱਛਦੇ ਜੀ ਤੁਹਾਡੇ 'ਤੇ ਕੋਈ ਕੇਸ ਤਾਂ ਨਹੀਂ? ਮੈਂ ਕਿਹਾ ਜੇ ਕੇਸ ਹੁੰਦਾ ਤਾਂ ਫਿਰ ਮੇਰਾ ਪਾਸਪੋਰਟ ਰਿਨਿਊ ਕਿਸ ਤਰ੍ਹਾਂ ਹੋਣਾ ਸੀ?
ਜੀ ਜੀ।
ਫਿਰ ਕਹਿੰਦੇ ਤੁਹਾਡਾ ਪਾਸਪੋਰਟ ਕਿਤੇ ਚੋਰੀ ਤਾਂ ਨਹੀਂ ਸੀ ਹੋਇਆ? ਮੈਂ ਕਿਹਾ ਜੀ ਬਿਲਕੁਲ ਨਹੀਂ।
ਹੂੰ ਹੂੰ
ਤੁਸੀਂ ਕਿਸੇ ਨੂੰ ਪਾਸਪੋਰਟ ਦਿੱਤਾ ਤਾਂ ਨਹੀਂ ਸੀ? ਮੈਂ ਕਿਹਾ ਬਿਲਕੁਲ ਨਹੀਂ ਦਿੱਤਾ।
ਹੂੰ ਹੂੰ
ਪਰ ਜੀ ਤੁਸੀਂ ਵੀਹ ਹਜ਼ਾਰ ਉੱਨੀ ਤੋਂ ਬਾਅਦ, ਕੋਵਿਡ ਤੋਂ ਬਾਅਦ ਕਦੇ ਬਾਹਰ ਗਏ ਨਹੀਂ ਇਸ ਪਾਸਪੋਰਟ 'ਤੇ।
ਹੂੰ
ਮੈਂ ਕਿਹਾ ਇਸ ਪਾਸਪੋਰਟ ਦੇ ਨਾਲ ਜਿਹੜੇ ਲੱਗੇ ਉਹਨਾਂ ਦੇ ਵੀਜ਼ੇ ਨੇ, ਇਹ ਵੈਲਿਡ ਆ, ਅਤੇ ਇਹਦਾ ਕੀ ਮਤਲਬ ਮੈਂ ਜਾਵਾਂ ਜਾਂ ਨਾ ਜਾਵਾਂ?
ਹੂੰ
ਜੇ ਮੈਂ ਕੋਈ ਰੋਜ਼ ਥੋੜ੍ਹਾ ਬਾਹਰ ਜਾਣ ਵਾਲਾ ਬੰਦਾ ਨਹੀਂ, ਤੇ ਮੈਂ ਇੱਕ ਰਿਸ਼ਤੇਦਾਰਾਂ ਦੀ ਬੇਟੀ ਦੀ ਸ਼ਾਦੀ ਸੀ ਅਤੇ ਮੈਂ ਤਾਂ ਜਾਣਾ।
ਜੀ।
ਕਹਿੰਦੇ ਜੀ ਨਹੀਂ, ਤੁਸੀਂ ਨਹੀਂ ਜਾ ਸਕਦੇ, ਤੇ ਪਾਸਪੋਰਟ ਤੁਹਾਡਾ ਰੱਖ ਲਿਆ, ਪਾਸਪੋਰਟ ਤੁਹਾਡਾ ਜਲੰਧਰ ਜਾਊਗਾ, ਉੱਥੋਂ ਲੈ ਲਿਓ ਦਸਾਂ ਪੰਦਰਾਂ ਦਿਨਾਂ ਬਾਅਦ।
ਹੂੰ ਜੀ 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 ਹੂੰ ਜੀ ਜੀ।
ਮੈਂ ਕਿਹਾ ਫਿਰ ਉਦੋਂ ਤਾਂ ਜਿਸ ਫੰਕਸ਼ਨ 'ਤੇ ਮੈਂ ਜਾਣਾ ਉਹਦਾ ਕੋਈ ਮਤਲਬ ਹੀ ਰਹਿ ਜਾਂਦਾ।
ਹੂੰ।
ਮੈਂ ਕਿਹਾ ਤੁਹਾਡੀ ਮਰਜ਼ੀ ਹੈ ਬਈ, ਹੋਰ ਕੀ ਕਰ ਸਕਦੇ ਹਾਂ।
ਅੱਛਾ, ਕਿੰਨੀ ਦੇਰ ਸੁੱਚਾ ਸਿੰਘ ਜੀ ਤੁਹਾਨੂੰ ਬਿਠਾ ਕੇ ਰੱਖਿਆ Airport 'ਤੇ?
ਦੇਖੋ ਜੀ, ਇੱਕ ਤਾਂ ਬੇਟਾ ਜਦੋਂ ਜਾਈਦਾ ਚਾਰ ਘੰਟੇ ਪਹਿਲਾਂ ਜਾਈਦਾ।
ਹੂੰ।
ਜਦੋਂ ਮੇਰੀ ਬੋਰਡਿੰਗ ਵੀ ਹੋ ਗਿਆ, ਸਮਾਨ ਮੇਰਾ ਅੰਦਰ ਚਲਾ ਗਿਆ ਜਹਾਜ਼ ਦੇ, ਅਤੇ ਮੁੜ ਕੇ ਮੈਨੂੰ ਉਹਨਾਂ ਨੇ ਜਹਾਜ਼ ਚੱਲਣਾ ਸੀ ਸਵਾ ਤਿੰਨ ਵਜੇ,
ਹੂੰ। ਹੂੰ। ਹੂੰ ਜੀ।
ਅਤੇ ਮੈਂ ਕਿਹਾ ਮੇਰਾ ਸਮਾਨ ਹੀ ਭੇਜ ਦਿਓ ਵਾਪਸ।
ਹੂੰ।
ਸਮਾਨ ਆਇਆ ਸੱਤ ਵਜੇ।
ਜੀ।
ਮੈਂ ਮਤਲਬ ਅੱਠ ਨੌ ਘੰਟੇ ਅੰਦਰ, ਮਤਲਬ ਸਮਝ ਲਓ ਵੀ ਕੀ ਆ ਵੀ ਟੈਨਸ਼ਨ 'ਚ ਹੀ ਰਿਹਾ ਬੰਦਾ।
ਹੂੰ। ਅੱਛਾ, ਜਾ ਕਿਹੜੀ ਕੰਟਰੀ ਰਹੇ ਸੀ ਤੁਸੀਂ?
ਮੈਂ ਅਮਰੀਕਾ ਜਾ ਰਿਹਾ ਸੀ।
ਅੱਛਾ, ਕਿਸ ਪਰਪਸ ਕੀ ਸੀਗਾ ਸੁੱਚਾ ਸਿੰਘ ਜੀ ਆਪਣਾ?
ਪਰਪਸ ਮੇਰੇ ਕਿਸੇ ਰਿਸ਼ਤੇਦਾਰ ਦੀ ਬੇਟੀ ਦੀ ਸ਼ਾਦੀ ਸੀ, ਔਰ ਉਹਨਾਂ ਦਾ ਸਮਾਨ ਵੀ ਮੇਰੇ ਕੋਲ ਸੀ।
ਹੂੰ ਹੂੰ।
ਜਿਹੜਾ ਕੋਈ ਕੁੜੀਆਂ ਦਾ ਹੁੰਦਾ ਨਾ ਕੀ ਆ, ਫੁਲਕਾਰੀਆਂ ਫੁਲਕੂਰੀਆਂ, ਕਿਸੇ ਦਾ ਉਹ ਜਿਹੜੇ ਮੁੰਡੇ ਦਾ ਉਹਨਾਂ ਨੇ ਰਿੰਗ ਰੁੰਗ ਪਾਉਣੀ ਸੀ, ਉਹ ਵੀ ਇੱਥੋਂ ਬਣਾ ਕੇ ਖੜਨੀ ਸੀ।
ਹੂੰ ਹੂੰ ਹੂੰ
ਮੈਂ ਕਿਹਾ ਚਲੋ ਮੈਂ ਜਦੋਂ ਆਉਣਾ ਮੈਂ ਲੈ ਆਊਂਗਾ।
ਜੀ।
ਉਹ ਸਾਰਾ ਰਹਿ ਗਿਆ, ਨਹੀਂ ਮੰਨੇ ਜੀ ਬਸ।
ਹੂੰ। ਅੱਛਾ, ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, Airport ਅਥਾਰਟੀ ਨਾਲ ਗੱਲਬਾਤ ਕਰਨ ਦੀ?
Airport ਅਥਾਰਟੀ ਸਾਰੇ ਜਿਹੜੇ ਜਿਹੜੇ ਹੁੰਦੇ ਆ ਇਹਦੇ ਵਾਲੇ, ਕੀ ਆ ਕੀ ਇਹਨੂੰ ਕੀ ਇਮੀਗ੍ਰੇਸ਼ਨ ਵਾਲੇ, ਉਹ ਸਾਰੇ ਆਪਣੇ ਆਪ ਨੂੰ ਉੱਚ ਅਧਿਕਾਰੀ ਸਮਝਦੇ ਆ ਜੀ।
ਹੂੰ ਹੂੰ
ਉਹਨਾਂ ਤੋਂ ਉੱਤੇ ਉੱਚਿਤ ਹੋਰ ਹੁੰਦਾ ਨਹੀਂ ਕੋਈ ਉੱਥੇ।
ਠੀਕ ਹੈ ਸਰ, ਮਿਹਰਬਾਨੀ ਸਮਾਂ ਦੇਣ ਲਈ, ਧੰਨਵਾਦ।
Thank you Veer, thank you.
ਤੁਹਾਡਾ ਇੱਕ ਰਿਐਕਸ਼ਨ ਲੈਣਾ ਹੈ, ਤੁਹਾਨੂੰ ਅੱਜ Airport 'ਤੇ ਇਮੀਗ੍ਰੇਸ਼ਨ ਦੌਰਾਨ ਕਿਉਂ ਰੋਕਿਆ ਗਿਆ ਸਰ?
ਵੀਰੇ ਇਹ ਤਾਂ ਹੁਣ ਉਹ ਦੱਸ ਸਕਦੇ, ਮੈਨੂੰ ਤਾਂ ਉਹਨਾਂ ਨੇ ਜਿਹੜੀਆਂ ਮੈਂ ਮੈਂ ਕਿਹਾ ਵੀ ਤੁਸੀਂ ਦੇਖੋ ਵੀ ਮੇਰਾ ਪਾਸਪੋਰਟ ਵੈਲਿਡ ਆ, ਉਹਦੇ ਜੀ ਵੈਲਿਡ ਆ ਉਨੱਤੀ ਤੱਕ ਆ ਮੇਰਾ।
ਹੂੰ ਹੂੰ ਹੂੰ
ਮੈਂ ਕਿਹਾ ਵੀਜ਼ਾ ਦੇਖੋ, ਉਹਦੀ ਡੇਟ ਹੈ ਕਹਿੰਦੇ ਸਤਾਈ ਦਸੰਬਰ ਤੱਕ।
ਹੂੰ ਜੀ।
ਅਤੇ ਮੈਂ ਕਿਹਾ ਫਿਰ ਕਿਉਂ? ਉਹਦੇ ਹਾਂ ਇਹ ਨਵਾਂ ਬਣਾਇਆ ਸੀ ਕੋਵਿਡ ਵੇਲੇ, ਤੁਸੀਂ ਕੋਵਿਡ ਤੋਂ ਬਾਅਦ ਗਏ ਨਹੀਂ ਬਾਹਰ ਤੁਹਾਡੇ ਪਹਿਲੇ।
ਹੂੰ ਜੀ।
ਮੈਂ ਕਿਹਾ ਪੁਰਾਣੇ ਵੀਜ਼ੇ ਮੇਰੇ ਨਾਲ ਲੱਗੇ ਆ, ਉਹਨਾਂ 'ਤੇ ਵੀਜ਼ਾ ਲੱਗਾ ਹੋਇਆ, ਅਤੇ ਮੈਂ ਕਿੰਨੀ ਵਾਰੀ ਜਾ ਆਇਆ ਅੱਗੇ, ਹਰ ਕੰਟਰੀ 'ਚ ਇੱਕ ਇੱਕ ਦੋ ਦੋ ਵਾਰੀ ਗਿਆ ਵਾਂ।
ਹੂੰ ਹੂੰ
ਅਤੇ ਫਿਰ ਮੈਨੂੰ ਪੁੱਛਦੇ ਜੀ ਤੁਹਾਡੇ 'ਤੇ ਕੋਈ ਕੇਸ ਤਾਂ ਨਹੀਂ? ਮੈਂ ਕਿਹਾ ਜੇ ਕੇਸ ਹੁੰਦਾ ਤਾਂ ਫਿਰ ਮੇਰਾ ਪਾਸਪੋਰਟ ਰਿਨਿਊ ਕਿਸ ਤਰ੍ਹਾਂ ਹੋਣਾ ਸੀ?
ਜੀ ਜੀ।
ਫਿਰ ਕਹਿੰਦੇ ਤੁਹਾਡਾ ਪਾਸਪੋਰਟ ਕਿਤੇ ਚੋਰੀ ਤਾਂ ਨਹੀਂ ਸੀ ਹੋਇਆ? ਮੈਂ ਕਿਹਾ ਜੀ ਬਿਲਕੁਲ ਨਹੀਂ।
ਹੂੰ ਹੂੰ
ਤੁਸੀਂ ਕਿਸੇ ਨੂੰ ਪਾਸਪੋਰਟ ਦਿੱਤਾ ਤਾਂ ਨਹੀਂ ਸੀ? ਮੈਂ ਕਿਹਾ ਬਿਲਕੁਲ ਨਹੀਂ ਦਿੱਤਾ।
ਹੂੰ ਹੂੰ
ਪਰ ਜੀ ਤੁਸੀਂ ਵੀਹ ਹਜ਼ਾਰ ਉੱਨੀ ਤੋਂ ਬਾਅਦ, ਕੋਵਿਡ ਤੋਂ ਬਾਅਦ ਕਦੇ ਬਾਹਰ ਗਏ ਨਹੀਂ ਇਸ ਪਾਸਪੋਰਟ 'ਤੇ।
ਹੂੰ
ਮੈਂ ਕਿਹਾ ਇਸ ਪਾਸਪੋਰਟ ਦੇ ਨਾਲ ਜਿਹੜੇ ਲੱਗੇ ਉਹਨਾਂ ਦੇ ਵੀਜ਼ੇ ਨੇ, ਇਹ ਵੈਲਿਡ ਆ, ਤੇ ਇਹਦਾ ਕੀ ਮਤਲਬ ਮੈਂ ਜਾਵਾਂ ਜਾਂ ਨਾ ਜਾਵਾਂ?
ਹੂੰ
ਜੇ ਮੈਂ ਕੋਈ ਰੋਜ਼ ਥੋੜ੍ਹਾ ਬਾਹਰ ਜਾਣ ਵਾਲਾ ਬੰਦਾ ਨਹੀਂ, ਤੇ ਮੈਂ ਇੱਕ ਰਿਸ਼ਤੇਦਾਰਾਂ ਦੀ ਬੇਟੀ ਦੀ ਸ਼ਾਦੀ ਸੀ ਤੇ ਮੈਂ ਤਾਂ ਜਾਣਾ।
ਜੀ।
ਤੇ ਕਹਿੰਦੇ ਜੀ ਨਹੀਂ, ਤੁਸੀਂ ਨਹੀਂ ਜਾ ਸਕਦੇ, ਤੇ ਪਾਸਪੋਰਟ ਤੁਹਾਡਾ ਰੱਖ ਲਿਆ, ਪਾਸਪੋਰਟ ਤੁਹਾਡਾ ਜਲੰਧਰ ਜਾਊਗਾ, ਉੱਥੋਂ ਲੈ ਲਿਓ ਦਸਾਂ ਪੰਦਰਾਂ ਦਿਨਾਂ ਬਾਅਦ।
ਹੂੰ ਜੀ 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 ਹੂੰ ਜੀ ਜੀ।
ਮੈਂ ਕਿਹਾ ਫਿਰ ਉਦੋਂ ਤਾਂ ਜਿਸ ਫੰਕਸ਼ਨ 'ਤੇ ਮੈਂ ਜਾਣਾ ਉਹਦਾ ਕੋਈ ਮਤਲਬ ਹੀ ਰਹਿ ਜਾਂਦਾ।
ਹੂੰ
ਮੈਂ ਕਿਹਾ ਤੁਹਾਡੀ ਮਰਜ਼ੀ ਹੈ ਬਈ, ਹੋਰ ਕੀ ਕਰ ਸਕਦੇ ਹਾਂ।
ਅੱਛਾ, ਕਿੰਨੀ ਦੇਰ ਸੁੱਚਾ ਸਿੰਘ ਜੀ ਤੁਹਾਨੂੰ ਬਿਠਾ ਕੇ ਰੱਖਿਆ Airport 'ਤੇ?
ਦੇਖੋ ਜੀ, ਇੱਕ ਤਾਂ ਬੇਟਾ ਜਦੋਂ ਜਾਈਦਾ ਚਾਰ ਘੰਟੇ ਪਹਿਲਾਂ ਜਾਈਦਾ,
ਹੂੰ
ਜਦੋਂ ਮੇਰੇ ਬੋਰਡਿੰਗ ਵੀ ਹੋ ਗਿਆ, ਸਮਾਨ ਮੇਰਾ ਅੰਦਰ ਚਲਾ ਗਿਆ ਜਹਾਜ਼ ਦੇ, ਤੇ ਮੁੜ ਕੇ ਮੈਨੂੰ ਉਹਨਾਂ ਨੇ ਜਹਾਜ਼ ਚੱਲਣਾ ਸੀ ਸਵਾ ਤਿੰਨ ਵਜੇ,
ਹੂੰ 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 ਜੀ।
ਤੇ ਮੈਂ ਕਿਹਾ ਮੇਰਾ ਸਮਾਨ ਹੀ ਭੇਜ ਦਿਓ ਵਾਪਸ।
ਹੂੰ
ਸਮਾਨ ਆਇਆ ਸੱਤ ਵਜੇ।
ਜੀ।
ਮੈਂ ਮਤਲਬ ਅੱਠ ਨੌ ਘੰਟੇ ਅੰਦਰ, ਮਤਲਬ ਸਮਝ ਲਓ ਵੀ ਕੀ ਹੈ ਵੀ ਟੈਨਸ਼ਨ 'ਚ ਹੀ ਰਿਹਾ ਬੰਦਾ।
ਹੂੰ ਅੱਛਾ, ਜਾ ਕਿਹੜੀ ਕੰਟਰੀ ਰਹੇ ਸੀ ਤੁਸੀਂ?
ਮੈਂ ਅਮਰੀਕਾ ਜਾ ਰਿਹਾ ਸੀ।
ਅੱਛਾ, ਕਿਸ ਪਰਪਸ ਕੀ ਸੀਗਾ ਸੁੱਚਾ ਸਿੰਘ ਜੀ ਆਪਣਾ?
ਪਰਪਸ ਮੇਰੇ ਕਿਸੇ ਰਿਸ਼ਤੇਦਾਰ ਦੀ ਬੇਟੀ ਦੀ ਸ਼ਾਦੀ ਸੀ, ਔਰ ਉਹਨਾਂ ਦਾ ਸਮਾਨ ਵੀ ਮੇਰੇ ਕੋਲ ਸੀ।
ਹੂੰ ਹੂੰ
ਜਿਹੜਾ ਕੋਈ ਕੁੜੀਆਂ ਦਾ ਹੁੰਦਾ ਨਾ ਕੀ ਆ, ਫੁਲਕਾਰੀਆਂ ਫੁਲਕੂਰੀਆਂ, ਕਿਸੇ ਦਾ ਉਹ ਜਿਹੜੇ ਮੁੰਡੇ ਦਾ ਉਹਨਾਂ ਨੇ ਰਿੰਗ ਰੁੰਗ ਪਾਉਣੀ ਸੀ, ਉਹ ਵੀ ਇੱਥੋਂ ਬਣਾ ਕੇ ਖੜਨੀ ਸੀ।
ਹੂੰ ਹੂੰ ਹੂੰ
ਮੈਂ ਕਿਹਾ ਚਲੋ ਮੈਂ ਜਦੋਂ ਆਉਣਾ ਮੈਂ ਲੈ ਆਉਂਗਾ।
ਜੀ।
ਉਹ ਸਾਰਾ ਰਹਿ ਗਿਆ, ਨਹੀਂ ਮੰਨੇ ਜੀ ਬਸ।
ਹੂੰ ਅੱਛਾ, ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, Airport ਅਥਾਰਟੀ ਨਾਲ ਗੱਲਬਾਤ ਕਰਨ ਦੀ?
Airport ਅਥਾਰਟੀ ਸਾਰੇ ਜਿਹੜੇ ਜਿਹੜੇ ਹੁੰਦੇ ਆ ਇਹਦੇ ਵਾਲੇ ਕੀ ਆ ਫਿਰ ਕੀ ਇਹਨੂੰ ਕੀ ਇਮੀਗ੍ਰੇਸ਼ਨ ਵਾਲੇ, ਉਹ ਸਾਰੇ ਆਪਣੇ ਆਪ ਨੂੰ ਉੱਚ ਅਧਿਕਾਰੀ ਸਮਝਦੇ ਆ ਜੀ।
ਹੂੰ ਹੂੰ
ਉਹਨਾਂ ਤੋਂ ਉੱਤੇ ਉੱਚਿਤ ਹੋਰ ਹੁੰਦਾ ਨਹੀਂ ਕੋਈ ਉੱਥੇ।
ਠੀਕ ਹੈ ਸਰ, ਮਿਹਰਬਾਨੀ ਸਮਾਂ ਦੇਣ ਲਈ, ਧੰਨਵਾਦ।
Thank you Veer, thank you.
ਤੁਹਾਡਾ ਇੱਕ ਰਿਐਕਸ਼ਨ ਲੈਣਾ ਹੈ, ਤੁਹਾਨੂੰ ਅੱਜ Airport 'ਤੇ ਇਮੀਗ੍ਰੇਸ਼ਨ ਦੌਰਾਨ ਕਿਉਂ ਰੋਕਿਆ ਗਿਆ ਸਰ?
ਵੀਰੇ ਇਹ ਤਾਂ ਹੁਣ ਉਹ ਦੱਸ ਸਕਦੇ, ਮੈਨੂੰ ਤਾਂ ਉਹਨਾਂ ਨੇ ਜਿਹੜੀਆਂ ਮੈਂ ਮੈਂ ਕਿਹਾ ਵੀ ਤੁਸੀਂ ਦੇਖੋ ਵੀ ਮੇਰਾ ਪਾਸਪੋਰਟ ਵੈਲਿਡ ਆ, ਉਹਦੇ ਜੀ ਵੈਲਿਡ ਆ ਉਨੱਤੀ ਤੱਕ ਆ ਮੇਰਾ।
ਹੂੰ ਹੂੰ ਹੂੰ
ਮੈਂ ਕਿਹਾ ਵੀਜ਼ਾ ਦੇਖੋ, ਉਹਦੀ ਡੇਟ ਹੈ ਕਹਿੰਦੇ ਸਤਾਈ ਦਸੰਬਰ ਤੱਕ।
ਹੂੰ ਜੀ।
ਤੇ ਮੈਂ ਕਿਹਾ ਫਿਰ ਕਿਉਂ? ਉਹਦੇ ਹਾਂ ਇਹ ਨਵਾਂ ਬਣਾਇਆ ਸੀ ਕੋਵਿਡ ਵੇਲੇ, ਤੁਸੀਂ ਕੋਵਿਡ ਤੋਂ ਬਾਅਦ ਗਏ ਨਹੀਂ ਬਾਹਰ ਤੁਹਾਡੇ ਪਹਿਲੇ।
ਹੂੰ ਹੂੰ ਜੀ।
ਮੈਂ ਕਿਹਾ ਪੁਰਾਣੇ ਵੀਜ਼ੇ ਮੇਰੇ ਨਾਲ ਲੱਗੇ ਆ, ਉਹਨਾਂ 'ਤੇ ਵੀਜ਼ਾ ਲੱਗਾ ਹੋਇਆ, ਤੇ ਮੈਂ ਕਿੰਨੀ ਵਾਰੀ ਜਾ ਆਇਆ ਅੱਗੇ, ਹਰ ਕੰਟਰੀ 'ਚ ਇੱਕ ਇੱਕ ਦੋ ਦੋ ਵਾਰੀ ਗਿਆ ਹਾਂ।
ਹੂੰ ਹੂੰ
ਤੇ ਫਿਰ ਮੈਨੂੰ ਪੁੱਛਦੇ ਜੀ ਤੁਹਾਡੇ 'ਤੇ ਕੋਈ ਕੇਸ ਤਾਂ ਨਹੀਂ? ਮੈਂ ਕਿਹਾ ਜੇ ਕੇਸ ਹੁੰਦਾ ਤਾਂ ਫਿਰ ਮੇਰਾ ਪਾਸਪੋਰਟ ਰਿਨਿਊ ਕਿਸ ਤਰ੍ਹਾਂ ਹੋਣਾ ਸੀ?
ਜੀ ਜੀ।
ਫਿਰ ਕਹਿੰਦੇ ਤੁਹਾਡਾ ਪਾਸਪੋਰਟ ਕਿਤੇ ਚੋਰੀ ਤਾਂ ਨਹੀਂ ਸੀ ਹੋਇਆ? ਮੈਂ ਜੀ ਬਿਲਕੁਲ ਨਹੀਂ।
ਹੂੰ ਹੂੰ
ਤੁਸੀਂ ਕਿਸੇ ਨੂੰ ਪਾਸਪੋਰਟ ਦਿੱਤਾ ਤਾਂ ਨਹੀਂ ਸੀ? ਮੈਂ ਬਿਲਕੁਲ ਨਹੀਂ ਦਿੱਤਾ।
ਹੂੰ ਹੂੰ।
ਪਰ ਜੀ ਤੁਸੀਂ ਵੀਹ ਹਜ਼ਾਰ ਉੱਨੀ ਤੋਂ ਬਾਅਦ, ਕੋਵਿਡ ਤੋਂ ਬਾਅਦ ਕਿਤੇ ਬਾਹਰ ਗਏ ਨਹੀਂ ਇਸ ਪਾਸਪੋਰਟ 'ਤੇ।
ਹੂੰ
ਮੈਂ ਕਿਹਾ ਇਸ ਪਾਸਪੋਰਟ ਦੇ ਨਾਲ ਜਿਹੜੇ ਲੱਗੇ ਉਹਨਾਂ ਦੇ ਵੀਜ਼ੇ ਨੇ, ਇਹ ਵੈਲਿਡ ਆ, ਅਤੇ ਇਹਦਾ ਕੀ ਮਤਲਬ ਮੈਂ ਜਾਵਾਂ ਜਾਂ ਨਾ ਜਾਵਾਂ?
ਹੂੰ
ਜੇ ਮੈਂ ਕੋਈ ਰੋਜ਼ ਥੋੜ੍ਹਾ ਬਾਹਰ ਜਾਣ ਵਾਲਾ ਬੰਦਾ, ਇਹ ਤਾਂ ਮੈਂ ਇੱਕ ਰਿਸ਼ਤੇਦਾਰਾਂ ਦੀ ਬੇਟੀ ਦੀ ਸ਼ਾਦੀ ਸੀ ਅਤੇ ਮੈਂ ਤਾਂ ਜਾਣਾ।
ਜੀ।
ਕਹਿੰਦੇ ਜੀ ਨਹੀਂ, ਤੁਸੀਂ ਨਹੀਂ ਜਾ ਸਕਦੇ, ਅਤੇ ਪਾਸਪੋਰਟ ਤੁਹਾਡਾ ਰੱਖ ਲਿਆ, ਪਾਸਪੋਰਟ ਤੁਹਾਡਾ ਜਲੰਧਰ ਜਾਊਗਾ, ਉੱਥੋਂ ਲੈ ਲਿਓ ਦਸਾਂ ਪੰਦਰਾਂ ਦਿਨਾਂ ਬਾਅਦ।
ਹੂੰ ਜੀ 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 ਹੂੰ ਜੀ ਜੀ।
ਮੈਂ ਕਿਹਾ ਫਿਰ ਉਦੋਂ ਤਾਂ ਜਿਸ ਫੰਕਸ਼ਨ 'ਤੇ ਮੈਂ ਜਾਣਾ ਉਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ।
ਹੂੰ
ਮੈਂ ਕਿਹਾ ਤੁਹਾਡੀ ਮਰਜ਼ੀ ਹੈ ਬਈ, ਹੋਰ ਕੀ ਕਰ ਸਕਦੇ ਅਸੀਂ।
ਅੱਛਾ, ਕਿੰਨੀ ਦੇਰ ਸੁੱਚਾ ਸਿੰਘ ਜੀ ਤੁਹਾਨੂੰ ਬਿਠਾ ਕੇ ਰੱਖਿਆ Airport 'ਤੇ?
ਦੇਖੋ ਜੀ, ਇੱਕ ਤਾਂ ਬੇਟਾ ਜਦੋਂ ਜਾਈਦਾ ਚਾਰ ਘੰਟੇ ਪਹਿਲਾਂ ਜਾਈਦਾ,
ਹੂੰ
ਜਦੋਂ ਮੇਰੇ ਬੋਰਡਿੰਗ ਵੀ ਹੋ ਗਿਆ, ਸਮਾਨ ਮੇਰਾ ਅੰਦਰ ਚਲਾ ਗਿਆ ਜਹਾਜ਼ ਦੇ, ਅਤੇ ਮੁੜ ਕੇ ਮੈਨੂੰ ਉਹਨਾਂ ਨੇ ਜਹਾਜ਼ ਚੱਲਣਾ ਸੀ ਸਵਾ ਤਿੰਨ ਵਜੇ,
ਹੂੰ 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 ਜੀ।
ਅਤੇ ਮੈਂ ਕਿਹਾ ਮੇਰਾ ਸਮਾਨ ਹੀ ਭੇਜ ਦਿਓ ਵਾਪਸ।
ਹੂੰ
ਸਮਾਨ ਆਇਆ ਸੱਤ ਵਜੇ।
ਜੀ।
ਮੈਂ ਮਤਲਬ ਅੱਠ ਨੌ ਘੰਟੇ ਅੰਦਰ, ਮਤਲਬ ਸਮਝ ਲਓ ਵੀ ਕੀ ਆ ਵੀ ਟੈਨਸ਼ਨ 'ਚ ਹੀ ਰਿਹਾ ਬੰਦਾ।
ਹੂੰ ਅੱਛਾ, ਜਾ ਕਿਹੜੀ ਕੰਟਰੀ ਰਹੇ ਸੀ ਤੁਸੀਂ?
ਮੈਂ ਅਮਰੀਕਾ ਜਾ ਰਿਹਾ ਸੀ,
ਅੱਛਾ, ਕਿਸ ਪਰਪਸ ਕੀ ਸੀਗਾ ਸੁੱਚਾ ਸਿੰਘ ਜੀ ਆਪਣਾ?
ਪਰਪਸ ਮੇਰੇ ਕਿਸੇ ਰਿਸ਼ਤੇਦਾਰ ਦੀ ਬੇਟੀ ਦੀ ਸ਼ਾਦੀ ਸੀ, ਔਰ ਉਹਨਾਂ ਦਾ ਸਮਾਨ ਵੀ ਮੇਰੇ ਕੋਲ ਸੀ।
ਹੂੰ ਹੂੰ
ਜਿਹੜਾ ਕੋਈ ਕੁੜੀਆਂ ਦਾ ਹੁੰਦਾ ਨਾ ਕੀ ਆ, ਫੁਲਕਾਰੀਆਂ ਫੁਲਕੂਰੀਆਂ ਕਿਸੇ ਦਾ, ਉਹ ਜਿਹੜੇ ਮੁੰਡੇ ਦਾ ਉਹਨਾਂ ਨੇ ਰਿੰਗ ਰੁੰਗ ਪਾਉਣੀ ਸੀ, ਉਹ ਵੀ ਇੱਥੋਂ ਬਣਾ ਕੇ ਖੜਨੀ ਸੀ।
ਹੂੰ ਹੂੰ ਹੂੰ
ਮੈਂ ਕਿਹਾ ਚਲੋ ਮੈਂ ਜਦੋਂ ਆਉਣਾ ਮੈਂ ਲੈ ਆਊਂਗਾ।
ਜੀ।
ਉਹ ਸਾਰਾ ਰਹਿ ਗਿਆ, ਨਹੀਂ ਮੰਨੇ ਜੀ।
ਹੂੰ ਅੱਛਾ, ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, Airport ਅਥਾਰਟੀ ਨਾਲ ਗੱਲਬਾਤ ਕਰਨ ਦੀ?
ਬਸ Airport ਅਥਾਰਟੀ ਸਾਰੇ ਜਿਹੜੇ ਜਿਹੜੇ ਹੁੰਦੇ ਆ ਇਹਦੇ ਵਾਲੇ ਕੀ ਆ ਕੀ ਇਹਨੂੰ ਕੀ ਇਮੀਗ੍ਰੇਸ਼ਨ ਵਾਲੇ, ਉਹ ਸਾਰੇ ਆਪਣੇ ਆਪ ਨੂੰ ਉੱਚ ਅਧਿਕਾਰੀ ਸਮਝਦੇ ਆ ਜੀ।
ਹੂੰ ਹੂੰ
ਉਹਨਾਂ ਤੋਂ ਉੱਤੇ ਉੱਚਿਤ ਹੋਰ ਹੁੰਦਾ ਨਹੀਂ ਕੋਈ ਉੱਥੇ।
ਠੀਕ ਹੈ ਸਰ, ਮਿਹਰਬਾਨੀ ਸਮਾਂ ਦੇਣ ਲਈ, ਧੰਨਵਾਦ।
Thank you Veer, thank you.
ਤੁਹਾਡਾ ਇੱਕ ਰਿਐਕਸ਼ਨ ਲੈਣਾ ਹੈ, ਤੁਹਾਨੂੰ ਅੱਜ Airport 'ਤੇ ਇਮੀਗ੍ਰੇਸ਼ਨ ਦੌਰਾਨ ਕਿਉਂ ਰੋਕਿਆ ਗਿਆ ਸਰ?
ਵੀਰੇ ਇਹ ਤਾਂ ਹੁਣ ਉਹ ਦੱਸ ਸਕਦੇ, ਮੈਨੂੰ ਤਾਂ ਉਹਨਾਂ ਨੇ ਜਿਹੜੀਆਂ ਮੈਂ ਮੈਂ ਕਿਹਾ ਵੀ ਤੁਸੀਂ ਦੇਖੋ ਵੀ ਮੇਰਾ ਪਾਸਪੋਰਟ ਵੈਲਿਡ ਆ, ਉਹਦੇ ਜੀ ਵੈਲਿਡ ਆ ਉਨੱਤੀ ਤੱਕ ਆ ਮੇਰਾ।
ਹੂੰ ਹੂੰ ਹੂੰ
ਮੈਂ ਕਿਹਾ ਵੀਜ਼ਾ ਦੇਖੋ, ਉਹਦੀ ਡੇਟ ਹੈ ਕਹਿੰਦੇ ਸਤਾਈ ਦਸੰਬਰ ਤੱਕ।
ਹੂੰ ਜੀ।
ਅਤੇ ਮੈਂ ਕਿਹਾ ਫਿਰ ਕਿਉਂ? ਉਹਦੇ ਹਾਂ ਇਹ ਨਵਾਂ ਬਣਾਇਆ ਸੀ ਕੋਵਿਡ ਵੇਲੇ, ਤੁਸੀਂ ਕੋਵਿਡ ਤੋਂ ਬਾਅਦ ਗਏ ਨਹੀਂ ਬਾਹਰ ਤੁਹਾਡੇ ਪਹਿਲੇ।
ਹੂੰ ਹੂੰ ਜੀ।
ਮੈਂ ਕਿਹਾ ਪੁਰਾਣੇ ਵੀਜ਼ੇ ਮੇਰੇ ਨਾਲ ਲੱਗੇ ਆ, ਉਹਨਾਂ 'ਤੇ ਵੀਜ਼ਾ ਲੱਗਾ ਹੋਇਆ, ਅਤੇ ਮੈਂ ਕਿੰਨੀ ਵਾਰੀ ਜਾ ਆਇਆ ਅੱਗੇ, ਹਰ ਕੰਟਰੀ 'ਚ ਇੱਕ ਇੱਕ ਦੋ ਦੋ ਵਾਰੀ ਗਿਆ ਵਾਂ।
ਹੂੰ ਹੂੰ
ਅਤੇ ਫਿਰ ਮੈਨੂੰ ਪੁੱਛਦੇ ਜੀ ਤੁਹਾਡੇ 'ਤੇ ਕੋਈ ਕੇਸ ਤਾਂ ਨਹੀਂ? ਮੈਂ ਕਿਹਾ ਜੇ ਕੇਸ ਹੁੰਦਾ ਤਾਂ ਫਿਰ ਮੇਰਾ ਪਾਸਪੋਰਟ ਰਿਨਿਊ ਕਿਸ ਤਰ੍ਹਾਂ ਹੋਣਾ ਸੀ?
ਜੀ ਜੀ।
ਫਿਰ ਕਹਿੰਦੇ ਤੁਹਾਡਾ ਪਾਸਪੋਰਟ ਕਿਤੇ ਚੋਰੀ ਤਾਂ ਨਹੀਂ ਸੀ ਹੋਇਆ? ਮੈਂ ਜੀ ਬਿਲਕੁਲ ਨਹੀਂ।
ਹੂੰ ਹੂੰ
ਤੁਸੀਂ ਕਿਸੇ ਨੂੰ ਪਾਸਪੋਰਟ ਦਿੱਤਾ ਤਾਂ ਨਹੀਂ ਸੀ? ਮੈਂ ਬਿਲਕੁਲ ਨਹੀਂ ਦਿੱਤਾ।
ਹੂੰ ਹੂੰ
ਪਰ ਜੀ ਤੁਸੀਂ ਵੀਹ ਹਜ਼ਾਰ ਉੱਨੀ ਤੋਂ ਬਾਅਦ, ਕੋਵਿਡ ਤੋਂ ਬਾਅਦ ਕਿਤੇ ਬਾਹਰ ਗਏ ਨਹੀਂ ਇਸ ਪਾਸਪੋਰਟ 'ਤੇ।
ਹੂੰ
ਮੈਂ ਕਿਹਾ ਇਸ ਪਾਸਪੋਰਟ ਦੇ ਨਾਲ ਜਿਹੜੇ ਲੱਗੇ ਉਹਨਾਂ ਦੇ ਵੀਜ਼ੇ ਨੇ, ਇਹ ਵੈਲਿਡ ਆ, ਅਤੇ ਇਹਦਾ ਕੀ ਮਤਲਬ ਮੈਂ ਜਾਵਾਂ ਜਾਂ ਨਾ ਜਾਵਾਂ?
ਹੂੰ
ਜੇ ਮੈਂ ਕੋਈ ਰੋਜ਼ ਥੋੜ੍ਹਾ ਬਾਹਰ ਜਾਣ ਵਾਲਾ ਬੰਦਾ, ਇਹ ਤਾਂ ਮੈਂ ਇੱਕ ਰਿਸ਼ਤੇਦਾਰਾਂ ਦੀ ਬੇਟੀ ਦੀ ਸ਼ਾਦੀ ਸੀ ਅਤੇ ਮੈਂ ਤਾਂ ਜਾਣਾ।
ਜੀ।
ਕਹਿੰਦੇ ਜੀ ਨਹੀਂ, ਤੁਸੀਂ ਨਹੀਂ ਜਾ ਸਕਦੇ, ਅਤੇ ਪਾਸਪੋਰਟ ਤੁਹਾਡਾ ਰੱਖ ਲਿਆ, ਪਾਸਪੋਰਟ ਤੁਹਾਡਾ ਜਲੰਧਰ ਜਾਊਗਾ, ਉੱਥੋਂ ਲੈ ਲਿਓ ਦਸਾਂ ਪੰਦਰਾਂ ਦਿਨਾਂ ਬਾਅਦ।
ਹੂੰ ਜੀ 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 ਹੂੰ ਜੀ ਜੀ
ਮੈਂ ਕਿਹਾ ਫਿਰ ਉਦੋਂ ਤਾਂ ਜਿਸ ਫੰਕਸ਼ਨ 'ਤੇ ਮੈਂ ਜਾਣਾ ਉਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ।
ਹੂੰ।
ਮੈਂ ਕਿਹਾ ਤੁਹਾਡੀ ਮਰਜ਼ੀ ਹੈ ਬਈ, ਹੋਰ ਕੀ ਕਰ ਸਕਦੇ ਹਾਂ।
ਅੱਛਾ, ਕਿੰਨੀ ਦੇਰ ਸੁੱਚਾ ਸਿੰਘ ਜੀ ਤੁਹਾਨੂੰ ਬਿਠਾ ਕੇ ਰੱਖਿਆ Airport 'ਤੇ?
ਦੇਖੋ ਜੀ, ਇੱਕ ਤਾਂ ਬੇਟਾ ਜਦੋਂ ਜਾਈਦਾ ਚਾਰ ਘੰਟੇ ਪਹਿਲਾਂ ਜਾਈਦਾ,
ਹੂੰ।
ਜਦੋਂ ਮੇਰੇ ਬੋਰਡਿੰਗ ਵੀ ਹੋ ਗਿਆ, ਸਮਾਨ ਮੇਰਾ ਅੰਦਰ ਚਲਾ ਗਿਆ ਜਹਾਜ਼ ਦੇ, ਅਤੇ ਮੁੜ ਕੇ ਮੈਨੂੰ ਉਹਨਾਂ ਨੇ ਜਹਾਜ਼ ਚੱਲਣਾ ਸੀ ਸਵਾ ਤਿੰਨ ਵਜੇ,
ਹੂੰ। ਹੂੰ। ਹੂੰ ਜੀ।
ਅਤੇ ਮੈਂ ਕਿਹਾ ਮੇਰਾ ਸਮਾਨ ਹੀ ਭੇਜ ਦਿਓ ਵਾਪਸ।
ਹੂੰ।
ਸਮਾਨ ਆਇਆ ਸੱਤ ਵਜੇ।
ਜੀ।
ਮੈਂ ਮਤਲਬ ਅੱਠ ਨੌ ਘੰਟੇ ਅੰਦਰ, ਮਤਲਬ ਸਮਝ ਲਓ ਵੀ ਕੀ ਆ ਵੀ ਟੈਨਸ਼ਨ 'ਚ ਹੀ ਰਿਹਾ ਬੰਦਾ।
ਹੂੰ। ਅੱਛਾ, ਜਾ ਕਿਹੜੀ ਕੰਟਰੀ ਰਹੇ ਸੀ ਤੁਸੀਂ?
ਮੈਂ ਅਮਰੀਕਾ ਜਾ ਰਿਹਾ ਸੀ।
ਅੱਛਾ, ਕਿਸ ਪਰਪਸ ਕੀ ਸੀਗਾ ਸੁੱਚਾ ਸਿੰਘ ਜੀ ਆਪਣਾ?
ਪਰਪਸ ਮੇਰੇ ਕਿਸੇ ਰਿਸ਼ਤੇਦਾਰ ਦੀ ਬੇਟੀ ਦੀ ਸ਼ਾਦੀ ਸੀ, ਔਰ ਉਹਨਾਂ ਦਾ ਸਮਾਨ ਵੀ ਮੇਰੇ ਕੋਲ ਸੀ।
ਹੂੰ ਹੂੰ।
ਜਿਹੜਾ ਕੋਈ ਕੁੜੀਆਂ ਦਾ ਹੁੰਦਾ ਨਾ ਕੀ ਆ, ਫੁਲਕਾਰੀਆਂ ਫੁਲਕੂਰੀਆਂ ਕਿਸੇ ਦਾ, ਉਹ ਜਿਹੜੇ ਮੁੰਡੇ ਦਾ ਉਹਨਾਂ ਨੇ ਰਿੰਗ ਰੁੰਗ ਪਾਉਣੀ ਸੀ, ਉਹ ਵੀ ਇੱਥੋਂ ਬਣਾ ਕੇ ਖੜਨੀ ਸੀ।
ਹੂੰ ਹੂੰ ਹੂੰ
ਮੈਂ ਕਿਹਾ ਚਲੋ ਮੈਂ ਜਦੋਂ ਆਉਣਾ ਮੈਂ ਲੈ ਆਊਂਗਾ।
ਜੀ।
ਉਹ ਸਾਰਾ ਰਹਿ ਗਿਆ, ਨਹੀਂ ਮੰਨੇ ਜੀ ਬਸ।
ਹੂੰ। ਅੱਛਾ, ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, Airport ਅਥਾਰਟੀ ਨਾਲ ਗੱਲਬਾਤ ਕਰਨ ਦੀ?
Airport ਅਥਾਰਟੀ ਸਾਰੇ ਜਿਹੜੇ ਜਿਹੜੇ ਹੁੰਦੇ ਆ ਇਹਦੇ ਵਾਲੇ ਕੀ ਆ ਕੀ ਇਹਨੂੰ ਕੀ ਇਮੀਗ੍ਰੇਸ਼ਨ ਵਾਲੇ, ਉਹ ਸਾਰੇ ਆਪਣੇ ਆਪ ਨੂੰ ਉੱਚ ਅਧਿਕਾਰੀ ਸਮਝਦੇ ਆ ਜੀ।
ਹੂੰ ਹੂੰ।
ਉਹਨਾਂ ਤੋਂ ਉੱਤੇ ਉੱਚਿਤ ਹੋਰ ਹੁੰਦਾ ਨਹੀਂ ਕੋਈ ਉੱਥੇ।
ਠੀਕ ਹੈ ਸਰ, ਮਿਹਰਬਾਨੀ ਸਮਾਂ ਦੇਣ ਲਈ, ਧੰਨਵਾਦ।
Thank you Veer, thank you.
ਤੁਹਾਡਾ ਇੱਕ ਰਿਐਕਸ਼ਨ ਲੈਣਾ ਹੈ, ਤੁਹਾਨੂੰ ਅੱਜ Airport 'ਤੇ ਇਮੀਗ੍ਰੇਸ਼ਨ ਦੌਰਾਨ ਕਿਉਂ ਰੋਕਿਆ ਗਿਆ ਸਰ?
ਵੀਰੇ ਇਹ ਤਾਂ ਹੁਣ ਉਹ ਦੱਸ ਸਕਦੇ, ਮੈਨੂੰ ਤਾਂ ਉਹਨਾਂ ਨੇ ਜਿਹੜੀਆਂ ਮੈਂ ਮੈਂ ਕਿਹਾ ਵੀ ਤੁਸੀਂ ਦੇਖੋ ਵੀ ਮੇਰਾ ਪਾਸਪੋਰਟ ਵੈਲਿਡ ਆ, ਉਹਦੇ ਜੀ ਵੈਲਿਡ ਆ ਉਨੱਤੀ ਤੱਕ ਆ ਮੇਰਾ।
ਹੂੰ ਹੂੰ ਹੂੰ।
ਮੈਂ ਕਿਹਾ ਵੀਜ਼ਾ ਦੇਖੋ, ਉਹਦੀ ਡੇਟ ਹੈ ਖਨੇ ਸਤਾਈ ਦਸੰਬਰ ਤੱਕ।
ਹੂੰ ਜੀ।
ਅਤੇ ਮੈਂ ਕਿਹਾ ਫਿਰ ਕਿਉਂ? ਉਹਦੇ ਹਾਂ ਇਹ ਨਵਾਂ ਬਣਾਇਆ ਸੀ ਕੋਵਿਡ ਵੇਲੇ, ਤੁਸੀਂ ਕੋਵਿਡ ਤੋਂ ਬਾਅਦ ਗਏ ਨਹੀਂ ਬਾਹਰ, ਤੁਹਾਡੇ ਪਹਿਲੇ।
ਹੂੰ ਜੀ।
ਮੈਂ ਕਿਹਾ ਪੁਰਾਣੇ ਵੀਜ਼ੇ ਮੇਰੇ ਨਾਲ ਲੱਗੇ ਆ, ਉਹਨਾਂ 'ਤੇ ਵੀਜ਼ਾ ਲੱਗਾ ਹੋਇਆ, ਅਤੇ ਮੈਂ ਕਿੰਨੀ ਵਾਰੀ ਜਾ ਆਇਆ ਅੱਗੇ, ਹਰ ਕੰਟਰੀ 'ਚ ਇੱਕ ਇੱਕ ਦੋ ਦੋ ਵਾਰੀ ਗਿਆ ਵਾਂ।
ਹੂੰ। ਹੂੰ।
ਅਤੇ ਫਿਰ ਮੈਨੂੰ ਪੁੱਛਦੇ ਜੀ ਤੁਹਾਡੇ 'ਤੇ ਕੋਈ ਕੇਸ ਤਾਂ ਨਹੀਂ? ਮੈਂ ਕਿਹਾ ਜੇ ਕੇਸ ਹੁੰਦਾ ਤਾਂ ਫਿਰ ਮੇਰਾ ਪਾਸਪੋਰਟ ਰਿਨਿਊ ਕਿਸ ਤਰ੍ਹਾਂ ਹੋਣਾ ਸੀ?
ਜੀ ਜੀ।
ਫਿਰ ਕਹਿੰਦੇ ਤੁਹਾਡਾ ਪਾਸਪੋਰਟ ਕਿਤੇ ਚੋਰੀ ਤਾਂ ਨਹੀਂ ਸੀ ਹੋਇਆ? ਮੈਂ ਜੀ ਬਿਲਕੁਲ ਨਹੀਂ।
ਹੂੰ ਹੂੰ।
ਤੁਸੀਂ ਕਿਸੇ ਨੂੰ ਪਾਸਪੋਰਟ ਦਿੱਤਾ ਤਾਂ ਨਹੀਂ ਸੀ? ਮੈਂ ਬਿਲਕੁਲ ਨਹੀਂ ਦਿੱਤਾ।
ਹੂੰ ਹੂੰ।
ਪਰ ਜੀ ਤੁਸੀਂ ਵੀਹ ਹਜ਼ਾਰ ਉੱਨੀ ਤੋਂ ਬਾਅਦ, ਕੋਵਿਡ ਤੋਂ ਬਾਅਦ ਕਿਤੇ ਬਾਹਰ ਗਏ ਨਹੀਂ ਇਸ ਪਾਸਪੋਰਟ 'ਤੇ।
ਹੂੰ
ਮੈਂ ਕਿਹਾ ਇਸ ਪਾਸਪੋਰਟ ਦੇ ਨਾਲ ਜਿਹੜੇ ਲੱਗੇ ਉਹਨਾਂ ਦੇ ਵੀਜ਼ੇ ਨੇ, ਇਹ ਵੈਲਿਡ ਆ, ਅਤੇ ਇਹਦਾ ਕੀ ਮਤਲਬ ਮੈਂ ਜਾਵਾਂ ਜਾਂ ਨਾ ਜਾਵਾਂ?
ਹੂੰ
ਜੇ ਮੈਂ ਕੋਈ ਰੋਜ਼ ਥੋੜ੍ਹਾ ਬਾਹਰ ਜਾਣ ਵਾਲਾ ਬੰਦਾ ਨਹੀਂ, ਅਤੇ ਮੈਂ ਕਿਹਾ ਰਿਸ਼ਤੇਦਾਰਾਂ ਦੀ ਬੇਟੀ ਦੀ ਸ਼ਾਦੀ ਸੀ ਅਤੇ ਮੈਂ ਤਾਂ ਜਾਣਾ।
ਜੀ।
ਤਾਂ ਕਹਿੰਦੇ ਜੀ ਨਹੀਂ ਤੁਸੀਂ ਨਹੀਂ ਜਾ ਸਕਦੇ, ਅਤੇ ਪਾਸਪੋਰਟ ਤੁਹਾਡਾ ਰੱਖ ਲਿਆ, ਪਾਸਪੋਰਟ ਤੁਹਾਡਾ ਜਲੰਧਰ ਜਾਊਗਾ, ਉੱਥੋਂ ਲੈ ਲਿਓ ਦਸਾਂ ਪੰਦਰਾਂ ਦਿਨਾਂ ਬਾਅਦ।
ਹੂੰ। ਜੀ ਜੀ ਜੀ। ਹੂੰ ਜੀ ਜੀ।
ਮੈਂ ਕਿਹਾ ਫਿਰ ਉਦੋਂ ਤਾਂ ਜਿਸ ਫੰਕਸ਼ਨ 'ਤੇ ਮੈਂ ਜਾਣਾ ਉਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ।
ਹੂੰ।
ਮੈਂ ਕਿਹਾ ਤੁਹਾਡੀ ਮਰਜ਼ੀ ਹੈ ਬਈ, ਹੋਰ ਕੀ ਕਰ ਸਕਦੇ ਹਾਂ।
ਅੱਛਾ, ਕਿੰਨੀ ਦੇਰ ਸੁੱਚਾ ਸਿੰਘ ਜੀ ਤੁਹਾਨੂੰ ਬਿਠਾ ਕੇ ਰੱਖਿਆ Airport 'ਤੇ?
ਦੇਖੋ ਜੀ, ਇੱਕ ਤਾਂ ਬੇਟਾ ਜਦੋਂ ਜਾਈਦਾ ਚਾਰ ਘੰਟੇ ਪਹਿਲਾਂ ਜਾਈਦਾ,
ਹੂੰ।
ਜਦੋਂ ਮੇਰੀ ਬੋਰਡਿੰਗ ਵੀ ਹੋ ਗਿਆ, ਸਮਾਨ ਮੇਰਾ ਅੰਦਰ ਚਲਾ ਗਿਆ ਜਹਾਜ਼ ਦੇ।
ਹੂੰ ਹੂੰ
ਤੇ ਮੁੜ ਕੇ ਮੈਨੂੰ ਉਹਨਾਂ ਨੇ ਜਹਾਜ਼ ਚੱਲਣਾ ਸੀ ਸਵਾ ਤਿੰਨ ਵਜੇ।
ਹੂੰ ਜੀ।
ਤੇ ਮੈਂ ਕਿਹਾ ਮੇਰਾ ਸਮਾਨ ਹੀ ਭੇਜ ਦਿਓ ਵਾਪਸ।
ਹੂੰ
ਸਮਾਨ ਆਇਆ ਸੱਤ ਵਜੇ।
ਜੀ।
ਮੈਂ ਮਤਲਬ ਅੱਠ ਨੌ ਘੰਟੇ ਅੰਦਰ, ਮਤਲਬ ਸਮਝ ਲਓ ਵੀ ਕੀ ਹੈ ਵੀ ਟੈਨਸ਼ਨ 'ਚ ਹੀ ਰਿਹਾ ਬੰਦਾ।
ਹੂੰ। ਅੱਛਾ, ਜਾ ਕਿਹੜੀ ਕੰਟਰੀ ਰਹੇ ਸੀ ਤੁਸੀਂ?
ਮੈਂ ਅਮਰੀਕਾ ਜਾ ਰਿਹਾ ਸੀ।
ਅੱਛਾ, ਕਿਸ ਪਰਪਸ ਕੀ ਸੀਗਾ ਸੁੱਚਾ ਸਿੰਘ ਜੀ ਆਪਣਾ?
ਪਰਪਸ ਮੇਰੇ ਕਿਸੇ ਰਿਸ਼ਤੇਦਾਰ ਦੀ ਬੇਟੀ ਦੀ ਸ਼ਾਦੀ ਸੀ ਔਰ ਉਹਨਾਂ ਦਾ ਸਮਾਨ ਵੀ ਮੇਰੇ ਕੋਲ ਸੀ।
ਹੂੰ। ਹੂੰ।
ਜਿਹੜਾ ਕੋਈ ਕੁੜੀਆਂ ਦਾ ਹੁੰਦਾ ਨਾ ਕੀ ਆ, ਫੁਲਕਾਰੀਆਂ ਫੁਲਕੂਰੀਆਂ, ਕਿਸੇ ਦਾ ਉਹ ਜਿਹੜੇ ਮੁੰਡੇ ਦਾ ਉਹਨਾਂ ਨੇ ਰਿੰਗ ਰੁੰਗ ਪਾਉਣੀ ਸੀ, ਉਹ ਵੀ ਇੱਥੋਂ ਬਣਾ ਕੇ ਖੜਨੀ ਸੀ।
ਹੂੰ। ਹੂੰ। ਹੂੰ।
ਮੈਂ ਕਿਹਾ ਚਲੋ ਮੈਂ ਜਦੋਂ ਆਉਣਾ ਮੈਂ ਲੈ ਆਉਂਗਾ।
ਜੀ।
ਉਹ ਸਾਰਾ ਰਹਿ ਗਿਆ, ਨਹੀਂ ਮੰਨੇ ਜੀ ਬਸ।
ਹੂੰ। ਅੱਛਾ, ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, Airport ਅਥਾਰਟੀ ਨਾਲ ਗੱਲਬਾਤ ਕਰਨ ਦੀ?
Airport ਅਥਾਰਟੀ ਸਾਰੇ ਜਿਹੜੇ ਜਿਹੜੇ ਹੁੰਦੇ ਆ ਇਹਦੇ ਵਾਲੇ ਕੀ ਆ ਫਿਰ ਕੀ ਇਹਨੂੰ ਕੀ ਇਮੀਗ੍ਰੇਸ਼ਨ ਵਾਲੇ, ਉਹ ਸਾਰੇ ਆਪਣੇ ਆਪ ਨੂੰ ਉੱਚ ਅਧਿਕਾਰੀ ਸਮਝਦੇ ਆ ਜੀ।
ਹੂੰ ਹੂੰ
ਉਹਨਾਂ ਤੋਂ ਉੱਤੇ ਉੱਚਿਤ ਹੋਰ ਹੁੰਦਾ ਨਹੀਂ ਕੋਈ ਉੱਥੇ।
ਠੀਕ ਹੈ ਸਰ, ਮਿਹਰਬਾਨੀ ਸਮਾਂ ਦੇਣ ਲਈ, ਧੰਨਵਾਦ।
Thank you thank you.
ਤੁਹਾਡਾ ਇੱਕ ਰਿਐਕਸ਼ਨ ਲੈਣਾ ਹੈ, ਤੁਹਾਨੂੰ ਅੱਜ Airport ਤੇ ਇਮੀਗ੍ਰੇਸ਼ਨ ਦੌਰਾਨ ਕਿਉਂ ਰੋਕਿਆ ਗਿਆ ਸਰ?
ਵੀਰੇ ਇਹ ਤਾਂ ਹੁਣ ਉਹ ਦੱਸ ਸਕਦੇ, ਮੈਨੂੰ ਤਾਂ ਉਹਨਾਂ ਨੇ ਜਿਹੜੀਆਂ ਮੈਂ ਮੈਂ ਕਿਹਾ ਵੀ ਤੁਸੀਂ ਦੇਖੋ ਵੀ ਮੇਰਾ ਪਾਸਪੋਰਟ ਵੈਲਿਡ ਆ, ਉਹਦੇ 'ਚ ਵੈਲਿਡ ਆ ਉਨੱਤੀ ਤੱਕ ਆ ਮੇਰਾ।
ਹੂੰ ਹੂੰ ਹੂੰ
ਮੈਂ ਕਿਹਾ ਵੀਜ਼ਾ ਦੇਖੋ, ਉਹਦੀ ਡੇਟ ਹੈ ਕਹਿੰਦੇ ਸਤਾਈ ਦਸੰਬਰ ਤੱਕ।
ਹੂੰ। ਜੀ।
ਤੇ ਮੈਂ ਕਿਹਾ ਫਿਰ ਕਿਉਂ? ਉਹਦੇ 'ਚ ਹਾਂ ਇਹ ਨਵਾਂ ਬਣਾਇਆ ਸੀ ਕੋਵਿਡ ਵੇਲੇ, ਤੁਸੀਂ ਕੋਵਿਡ ਤੋਂ ਬਾਅਦ ਗਏ ਨਹੀਂ ਬਾਹਰ।
ਹੂੰ ਜੀ।
ਤੁਹਾਡੇ ਪਹਿਲੇ ਮੈਂ ਕਿਹਾ ਪੁਰਾਣੇ ਵੀਜ਼ੇ ਮੇਰੇ ਨਾਲ ਲੱਗੇ ਆ, ਉਹਨਾਂ 'ਤੇ ਵੀਜ਼ਾ ਲੱਗਾ ਹੋਇਆ ਤੇ ਮੈਂ ਕਿੰਨੀ ਵਾਰੀ ਜਾ ਆਇਆ ਅੱਗੇ, ਹਰ ਕੰਟਰੀ 'ਚ ਇੱਕ ਇੱਕ ਦੋ ਦੋ ਵਾਰੀ ਗਿਆ ਵਾਂ।
ਹੂੰ ਹੂੰ
ਤੇ ਫਿਰ ਮੈਨੂੰ ਪੁੱਛਦੇ ਜੀ ਤੁਹਾਡੇ 'ਤੇ ਕੋਈ ਕੇਸ ਤਾਂ ਨਹੀਂ? ਮੈਂ ਕਿਹਾ ਜੇ ਕੇਸ ਹੁੰਦਾ ਤਾਂ ਫਿਰ ਮੇਰਾ ਪਾਸਪੋਰਟ ਰਿਨਿਊ ਕਿਸ ਤਰ੍ਹਾਂ ਹੋਣਾ ਸੀ?
ਜੀ ਜੀ।
ਫਿਰ ਕਹਿੰਦੇ ਤੁਹਾਡਾ ਪਾਸਪੋਰਟ ਕਿਤੇ ਚੋਰੀ ਤਾਂ ਨਹੀਂ ਸੀ ਹੋਇਆ? ਮੈਂ ਕਿਹਾ ਜੀ ਬਿਲਕੁਲ ਨਹੀਂ।
ਹੂੰ। ਹੂੰ
ਤੁਸੀਂ ਕਿਸੇ ਨੂੰ ਪਾਸਪੋਰਟ ਦਿੱਤਾ ਤਾਂ ਨਹੀਂ ਸੀ? ਮੈਂ ਕਿਹਾ ਬਿਲਕੁਲ ਨਹੀਂ ਦਿੱਤਾ।
ਹੂੰ। ਹੂੰ
ਪਰ ਜੀ ਤੁਸੀਂ ਵੀਹ ਹਜ਼ਾਰ ਉੱਨੀ ਤੋਂ ਬਾਅਦ, ਕੋਵਿਡ ਤੋਂ ਬਾਅਦ ਕਿਤੇ ਬਾਹਰ ਗਏ ਨਹੀਂ ਇਸ ਪਾਸਪੋਰਟ 'ਤੇ।
ਹੂੰ।
ਮੈਂ ਕਿਹਾ ਇਸ ਪਾਸਪੋਰਟ ਦੇ ਨਾਲ ਜਿਹੜੇ ਲੱਗੇ ਉਹਨਾਂ ਦੇ ਵੀਜ਼ੇ ਨੇ, ਇਹ ਵੈਲਿਡ ਆ, ਤੇ ਇਹਦਾ ਕੀ ਮਤਲਬ ਮੈਂ ਜਾਵਾਂ ਜਾਂ ਨਾ ਜਾਵਾਂ?
ਹੂੰ
ਜੇ ਮੈਂ ਕੋਈ ਰੋਜ਼ ਥੋੜ੍ਹਾ ਬਾਹਰ ਜਾਣ ਵਾਲਾ ਬੰਦਾ ਨਹੀਂ, ਤੇ ਮੈਂ ਕਿਹਾ ਰਿਸ਼ਤੇਦਾਰਾਂ ਦੀ ਬੇਟੀ ਦੀ ਸ਼ਾਦੀ ਸੀ ਤੇ ਮੈਂ ਤਾਂ ਜਾਣਾ।
ਜੀ।
ਕਹਿੰਦੇ ਜੀ ਨਹੀਂ ਤੁਸੀਂ ਨਹੀਂ ਜਾ ਸਕਦੇ, ਤੇ ਪਾਸਪੋਰਟ ਤੁਹਾਡਾ ਰੱਖ ਲਿਆ, ਪਾਸਪੋਰਟ ਤੁਹਾਡਾ ਜਲੰਧਰ ਜਾਊਗਾ, ਉੱਥੋਂ ਲੈ ਲਿਓ ਦਸਾਂ ਪੰਦਰਾਂ ਦਿਨਾਂ ਬਾਅਦ।
ਹੂੰ ਜੀ। ਜੀ ਜੀ। ਹੂੰ। ਜੀ ਜੀ।
ਮੈਂ ਕਿਹਾ ਫਿਰ ਉਦੋਂ ਤਾਂ ਜਿਸ ਫੰਕਸ਼ਨ 'ਤੇ ਮੈਂ ਜਾਣਾ ਉਹਦਾ ਕੋਈ ਮਤਲਬ ਹੀ ਰਹਿ ਜਾਂਦਾ।
ਹੂੰ।
ਮੈਂ ਕਿਹਾ ਤੁਹਾਡੀ ਮਰਜ਼ੀ ਹੈ ਬਈ, ਹੋਰ ਕੀ ਕਰ ਸਕਦੇ ਅਸੀਂ।
ਅੱਛਾ, ਕਿੰਨੀ ਦੇਰ ਸੁੱਚਾ ਸਿੰਘ ਜੀ ਤੁਹਾਨੂੰ ਬਿਠਾ ਕੇ ਰੱਖਿਆ Airport ਤੇ?
ਦੇਖੋ ਜੀ, ਇੱਕ ਤਾਂ ਬੇਟਾ ਜਦੋਂ ਜਾਈਦਾ ਚਾਰ ਘੰਟੇ ਪਹਿਲਾਂ ਜਾਈਦਾ।
ਹੂੰ।
ਜਦੋਂ ਮੇਰੀ ਬੋਰਡਿੰਗ ਵੀ ਹੋ ਗਿਆ, ਸਮਾਨ ਮੇਰਾ ਅੰਦਰ ਚਲਾ ਗਿਆ ਜਹਾਜ਼ ਦੇ।
ਹੂੰ। ਹੂੰ।
ਤੇ ਮੁੜ ਕੇ ਮੈਨੂੰ ਉਹਨਾਂ ਨੇ ਜਹਾਜ਼ ਚੱਲਣਾ ਸੀ ਸਵਾ ਤਿੰਨ ਵਜੇ।
ਹੂੰ ਜੀ।
ਤੇ ਮੈਂ ਕਿਹਾ ਮੇਰਾ ਸਮਾਨ ਹੀ ਭੇਜ ਦਿਓ ਵਾਪਸ।
ਹੂੰ।
ਸਮਾਨ ਆਇਆ ਸੱਤ ਵਜੇ।
ਜੀ।
ਮੈਂ ਮਤਲਬ ਅੱਠ ਨੌ ਘੰਟੇ ਅੰਦਰ, ਮਤਲਬ ਸਮਝ ਲਓ ਵੀ ਕੀ ਆ ਵੀ ਟੈਨਸ਼ਨ 'ਚ ਹੀ ਰਿਹਾ ਬੰਦਾ।
ਹੂੰ। ਅੱਛਾ, ਜਾ ਕਿਹੜੀ ਕੰਟਰੀ ਰਹੇ ਸੀ ਤੁਸੀਂ?
ਮੈਂ ਅਮਰੀਕਾ ਜਾ ਰਿਹਾ ਸੀ।
ਅੱਛਾ, ਕਿਸ ਪਰਪਸ ਕੀ ਸੀਗਾ ਸੁੱਚਾ ਸਿੰਘ ਜੀ ਆਪਣਾ?
ਪਰਪਸ ਮੇਰੇ ਕਿਸੇ ਰਿਸ਼ਤੇਦਾਰ ਦੀ ਬੇਟੀ ਦੀ ਸ਼ਾਦੀ ਸੀ ਔਰ ਉਹਨਾਂ ਦਾ ਸਮਾਨ ਵੀ ਮੇਰੇ ਕੋਲ ਸੀ।
ਹੂੰ ਹੂੰ
ਜਿਹੜਾ ਕੋਈ ਕੁੜੀਆਂ ਦਾ ਹੁੰਦਾ ਨਾ ਕੀ ਆ, ਫੁਲਕਾਰੀਆਂ ਫੁਲਕੂਰੀਆਂ ਕਿਸੇ ਦਾ, ਉਹ ਜਿਹੜੇ ਮੁੰਡੇ ਦਾ ਉਹਨਾਂ ਨੇ ਰਿੰਗ ਰੁੰਗ ਪਾਉਣੀ ਸੀ, ਉਹ ਵੀ ਇੱਥੋਂ ਬਣਾ ਕੇ ਖੜਨੀ ਸੀ।
ਹੂੰ ਹੂੰ ਹੂੰ
ਮੈਂ ਕਿਹਾ ਚਲੋ ਮੈਂ ਜਦੋਂ ਆਉਣਾ ਮੈਂ ਲੈ ਆਉਂਗਾ।
ਜੀ।
ਉਹ ਸਾਰਾ ਰਹਿ ਗਿਆ, ਨਹੀਂ ਮੰਨੇ ਜੀ ਬਸ।
ਹੂੰ। ਅੱਛਾ, ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, Airport ਅਥਾਰਟੀ ਨਾਲ ਗੱਲਬਾਤ ਕਰਨ ਦੀ?
Airport ਅਥਾਰਟੀ ਸਾਰੇ ਜਿਹੜੇ ਜਿਹੜੇ ਹੁੰਦੇ ਆ ਇਹਦੇ ਵਾਲੇ ਕੀ ਆ ਕੀ ਆ ਇਮੀਗ੍ਰੇਸ਼ਨ ਵਾਲੇ, ਉਹ ਸਾਰੇ ਆਪਣੇ ਆਪ ਨੂੰ ਉੱਚ ਅਧਿਕਾਰੀ ਸਮਝਦੇ ਆ ਜੀ।
ਹੂੰ ਹੂੰ
ਉਹਨਾਂ ਤੋਂ ਉੱਤੇ ਉੱਚਿਤ ਹੋਰ ਹੁੰਦਾ ਨਹੀਂ ਕੋਈ ਉੱਥੇ।
ਠੀਕ ਹੈ ਸਰ, ਮਿਹਰਬਾਨੀ ਸਮਾਂ ਦੇਣ ਲਈ, ਧੰਨਵਾਦ।
Thank you Veer, thank you.
ਤੁਹਾਡਾ ਇੱਕ ਰਿਐਕਸ਼ਨ ਲੈਣਾ ਹੈ, ਤੁਹਾਨੂੰ ਅੱਜ Airport ਤੇ ਇਮੀਗ੍ਰੇਸ਼ਨ ਦੌਰਾਨ ਕਿਉਂ ਰੋਕਿਆ ਗਿਆ ਸਰ?
ਵੀਰੇ ਇਹ ਤਾਂ ਹੁਣ ਉਹ ਦੱਸ ਸਕਦੇ, ਮੈਨੂੰ ਤਾਂ ਉਹਨਾਂ ਨੇ ਜਿਹੜੀਆਂ ਮੈਂ ਮੈਂ ਕਿਹਾ ਵੀ ਤੁਸੀਂ ਦੇਖੋ ਵੀ ਮੇਰਾ ਪਾਸਪੋਰਟ ਵੈਲਿਡ ਆ, ਉਹਦੇ 'ਚ ਵੈਲਿਡ ਆ ਉਨੱਤੀ ਤੱਕ ਆ ਮੇਰਾ।
ਹੂੰ ਹੂੰ ਹੂੰ
ਮੈਂ ਕਿਹਾ ਵੀਜ਼ਾ ਦੇਖੋ, ਉਹਦੀ ਡੇਟ ਹੈ ਕਹਿੰਦੇ ਸਤਾਈ ਦਸੰਬਰ ਤੱਕ।
ਹੂੰ ਜੀ।
ਅਤੇ ਮੈਂ ਕਿਹਾ ਫਿਰ ਕਿਉਂ? ਉਹਦੇ ਹਾਂ ਇਹ ਨਵਾਂ ਬਣਾਇਆ ਸੀ ਕੋਵਿਡ ਵੇਲੇ, ਤੁਸੀਂ ਕੋਵਿਡ ਤੋਂ ਬਾਅਦ ਗਏ ਨਹੀਂ ਬਾਹਰ, ਤੁਹਾਡੇ ਪਹਿਲੇ।
ਹੂੰ ਹੂੰ ਜੀ।
ਮੈਂ ਕਿਹਾ ਪੁਰਾਣੇ ਵੀਜ਼ੇ ਮੇਰੇ ਨਾਲ ਲੱਗੇ ਆ, ਉਹਨਾਂ 'ਤੇ ਵੀਜ਼ਾ ਲੱਗਾ ਹੋਇਆ ਅਤੇ ਮੈਂ ਕਿੰਨੀ ਵਾਰੀ ਜਾ ਆਇਆ ਅੱਗੇ, ਹਰ ਕੰਟਰੀ 'ਚ ਇੱਕ ਇੱਕ ਦੋ ਦੋ ਵਾਰੀ ਗਿਆ ਵਾਂ।
ਹੂੰ ਹੂੰ
ਅਤੇ ਫਿਰ ਮੈਨੂੰ ਪੁੱਛਦੇ ਜੀ ਤੁਹਾਡੇ 'ਤੇ ਕੋਈ ਕੇਸ ਤਾਂ ਨਹੀਂ? ਮੈਂ ਕਿਹਾ ਜੇ ਕੇਸ ਹੁੰਦਾ ਤਾਂ ਫਿਰ ਮੇਰਾ ਪਾਸਪੋਰਟ ਰਿਨਿਊ ਕਿਸ ਤਰ੍ਹਾਂ ਹੋਣਾ ਸੀ।
ਜੀ ਜੀ।
ਫਿਰ ਕਹਿੰਦੇ ਤੁਹਾਡਾ ਪਾਸਪੋਰਟ ਕਿਤੇ ਚੋਰੀ ਤਾਂ ਨਹੀਂ ਸੀ ਹੋਇਆ? ਮੈਂ ਕਿਹਾ ਜੀ ਬਿਲਕੁਲ ਨਹੀਂ।
ਹੂੰ ਹੂੰ
ਤੁਸੀਂ ਕਿਸੇ ਨੂੰ ਪਾਸਪੋਰਟ ਦਿੱਤਾ ਤਾਂ ਨਹੀਂ ਸੀ?
ਹੂੰ ਹੂੰ
ਬਿਲਕੁਲ ਨਹੀਂ ਦਿੱਤਾ। ਪਰ ਜੀ ਤੁਸੀਂ ਵੀਹ ਹਜ਼ਾਰ ਉੱਨੀ ਤੋਂ ਬਾਅਦ, ਕੋਵਿਡ ਤੋਂ ਬਾਅਦ ਕਿਤੇ ਬਾਹਰ ਗਏ ਨਹੀਂ ਇਸ ਪਾਸਪੋਰਟ 'ਤੇ।
ਹੂੰ
ਮੈਂ ਕਿਹਾ ਇਸ ਪਾਸਪੋਰਟ ਦੇ ਨਾਲ ਜਿਹੜੇ ਲੱਗੇ ਉਹਨਾਂ ਦੇ ਵੀਜ਼ੇ ਨੇ, ਇਹ ਵੈਲਿਡ ਆ, ਅਤੇ ਇਹਦਾ ਕੀ ਮਤਲਬ ਮੈਂ ਜਾਵਾਂ ਜਾਂ ਨਾ ਜਾਵਾਂ?
ਹੂੰ
ਜੇ ਮੈਂ ਕੋਈ ਰੋਜ਼ ਥੋੜ੍ਹਾ ਬਾਹਰ ਜਾਣ ਵਾਲਾ ਬੰਦਾ ਨਹੀਂ, ਅਤੇ ਮੈਂ ਕਿਹਾ ਰਿਸ਼ਤੇਦਾਰਾਂ ਦੀ ਬੇਟੀ ਦੀ ਸ਼ਾਦੀ ਸੀ ਅਤੇ ਮੈਂ ਤਾਂ ਜਾਣਾ।
ਜੀ।
ਕਹਿੰਦੇ ਜੀ ਨਹੀਂ ਤੁਸੀਂ ਨਹੀਂ ਜਾ ਸਕਦੇ, ਅਤੇ ਪਾਸਪੋਰਟ ਤੁਹਾਡਾ ਰੱਖ ਲਿਆ, ਪਾਸਪੋਰਟ ਤੁਹਾਡਾ ਜਲੰਧਰ ਜਾਊਗਾ, ਉੱਥੋਂ ਲੈ ਲਿਓ ਦਸਾਂ ਪੰਦਰਾਂ ਦਿਨਾਂ ਬਾਅਦ।
ਹੂੰ ਜੀ ਜੀ ਜੀ। ਹੂੰ ਜੀ ਜੀ।
ਮੈਂ ਕਿਹਾ ਫਿਰ ਉਦੋਂ ਤਾਂ ਜਿਸ ਫੰਕਸ਼ਨ 'ਤੇ ਮੈਂ ਜਾਣਾ ਉਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ।
ਹੂੰ।
ਮੈਂ ਕਿਹਾ ਤੁਹਾਡੀ ਮਰਜ਼ੀ ਹੈ ਬਈ, ਹੋਰ ਕੀ ਕਰ ਸਕਦੇ ਹਾਂ।
ਅੱਛਾ, ਕਿੰਨੀ ਦੇਰ ਸੁੱਚਾ ਸਿੰਘ ਜੀ ਤੁਹਾਨੂੰ ਬਿਠਾ ਕੇ ਰੱਖਿਆ Airport ਤੇ?
ਦੇਖੋ ਜੀ, ਇੱਕ ਤਾਂ ਬੇਟਾ ਜਦੋਂ ਜਾਈਦਾ ਚਾਰ ਘੰਟੇ ਪਹਿਲਾਂ ਜਾਈਦਾ।
ਹੂੰ
ਜਦੋਂ ਮੇਰੇ ਬੋਰਡਿੰਗ ਵੀ ਹੋ ਗਿਆ, ਸਮਾਨ ਮੇਰਾ ਅੰਦਰ ਚਲਾ ਗਿਆ ਜਹਾਜ਼ ਦੇ, ਅਤੇ ਮੁੜ ਕੇ ਮੈਨੂੰ ਉਹਨਾਂ ਨੇ ਜਹਾਜ਼ ਚੱਲਣਾ ਸੀ ਸਵਾ ਤਿੰਨ ਵਜੇ,
ਹੂੰ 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 ਜੀ।
ਅਤੇ ਮੈਂ ਕਿਹਾ ਮੇਰਾ ਸਮਾਨ ਹੀ ਭੇਜ ਦਿਓ ਵਾਪਸ।
ਹੂੰ
ਸਮਾਨ ਆਇਆ ਸੱਤ ਵਜੇ।
ਜੀ।
ਮੈਂ ਮਤਲਬ ਅੱਠ ਨੌ ਘੰਟੇ ਅੰਦਰ ਮਤਲਬ ਸਮਝ ਲਓ ਵੀ ਕੀ ਆ ਵੀ ਟੈਨਸ਼ਨ 'ਚ ਹੀ ਰਿਹਾ ਬੰਦਾ।
ਹੂੰ ਅੱਛਾ, ਜਾ ਕਿਹੜੀ ਕੰਟਰੀ ਰਹੇ ਸੀ ਤੁਸੀਂ?
ਮੈਂ ਅਮਰੀਕਾ ਜਾ ਰਿਹਾ ਸੀ।
ਅੱਛਾ, ਕਿਸ ਪਰਪਸ ਕੀ ਸੀਗਾ ਸੁੱਚਾ ਸਿੰਘ ਜੀ ਆਪਣਾ?
ਪਰਪਸ ਮੇਰੇ ਕਿਸੇ ਰਿਸ਼ਤੇਦਾਰ ਦੀ ਬੇਟੀ ਦੀ ਸ਼ਾਦੀ ਸੀ ਔਰ ਉਹਨਾਂ ਦਾ ਸਮਾਨ ਵੀ ਮੇਰੇ ਕੋਲ ਸੀ।
ਹੂੰ ਹੂੰ
ਜਿਹੜਾ ਕੋਈ ਕੁੜੀਆਂ ਦਾ ਹੁੰਦਾ ਨਾ ਕੀ ਆ, ਫੁਲਕਾਰੀਆਂ ਫੁਲਕੂਰੀਆਂ ਕਿਸੇ ਦਾ, ਉਹ ਜਿਹੜਾ ਮੁੰਡੇ ਦਾ ਉਹਨਾਂ ਨੇ ਰਿੰਗ ਰੁੰਗ ਪਾਉਣੀ ਸੀ, ਉਹ ਵੀ ਇੱਥੋਂ ਬਣਾ ਕੇ ਖੜਨੀ ਸੀ।
ਹੂੰ ਹੂੰ ਹੂੰ
ਮੈਂ ਕਿਹਾ ਚਲੋ ਮੈਂ ਜਦੋਂ ਆਉਣਾ ਮੈਂ ਲੈ ਆਉਂਗਾ।
ਜੀ।
ਉਹ ਸਾਰਾ ਰਹਿ ਗਿਆ, ਨਹੀਂ ਮੰਨੇ ਜੀ।
ਹੂੰ।
ਹਾਂ ਬਸ।
ਅੱਛਾ, ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, Airport ਅਥਾਰਟੀ ਨਾਲ ਗੱਲਬਾਤ ਕਰਨ ਦੀ?
Airport ਅਥਾਰਟੀ ਸਾਰੇ ਜਿਹੜੇ ਜਿਹੜੇ ਹੁੰਦੇ ਆ ਇਹਦੇ ਵਾਲੇ ਕੀ ਆ ਕੀ ਇਹਨੂੰ ਕੀ ਇਮੀਗ੍ਰੇਸ਼ਨ ਵਾਲੇ, ਉਹ ਸਾਰੇ ਆਪਣੇ ਆਪ ਨੂੰ ਉੱਚ ਅਧਿਕਾਰੀ ਸਮਝਦੇ ਆ ਜੀ।
ਹੂੰ ਹੂੰ
ਉਹਨਾਂ ਤੋਂ ਉੱਤੇ ਉੱਚਿਤ ਹੋਰ ਹੁੰਦਾ ਨਹੀਂ ਕੋਈ ਉੱਥੇ।
ਠੀਕ ਹੈ ਸਰ, ਮਿਹਰਬਾਨੀ ਸਮਾਂ ਦੇਣ ਲਈ, ਧੰਨਵਾਦ।
Thank you Veer, thank you.
ਤੁਹਾਡਾ ਇੱਕ ਰਿਐਕਸ਼ਨ ਲੈਣਾ ਹੈ, ਤੁਹਾਨੂੰ ਅੱਜ Airport 'ਤੇ ਇਮੀਗ੍ਰੇਸ਼ਨ ਦੌਰਾਨ ਕਿਉਂ ਰੋਕਿਆ ਗਿਆ ਸਰ?
ਵੀਰੇ ਇਹ ਤਾਂ ਹੁਣ ਉਹ ਦੱਸ ਸਕਦੇ, ਮੈਨੂੰ ਤਾਂ ਉਹਨਾਂ ਨੇ ਜਿਹੜੀਆਂ ਮੈਂ ਮੈਂ ਕਿਹਾ ਵੀ ਤੁਸੀਂ ਦੇਖੋ ਵੀ ਮੇਰਾ ਪਾਸਪੋਰਟ ਵੈਲਿਡ ਆ, ਉਹਦੇ ਜੀ ਵੈਲਿਡ ਆ ਉਨੱਤੀ ਤੱਕ ਆ ਮੇਰਾ।
ਹੂੰ ਹੂੰ ਹੂੰ
ਮੈਂ ਕਿਹਾ ਵੀਜ਼ਾ ਦੇਖੋ, ਉਹਦੀ ਡੇਟ ਹੈ ਕਹਿੰਦੇ ਸਤਾਈ ਦਸੰਬਰ ਤੱਕ।
ਹੂੰ ਜੀ।
ਅਤੇ ਮੈਂ ਕਿਹਾ ਫਿਰ ਕਿਉਂ? ਉਹਦੇ ਹਾਂ ਇਹ ਨਵਾਂ ਬਣਾਇਆ ਸੀ ਕੋਵਿਡ ਵੇਲੇ, ਤੁਸੀਂ ਕੋਵਿਡ ਤੋਂ ਬਾਅਦ ਗਏ ਨਹੀਂ ਬਾਹਰ ਤੁਹਾਡੇ ਪਹਿਲੇ।
ਹੂੰ ਹੂੰ ਜੀ।
ਮੈਂ ਕਿਹਾ ਪੁਰਾਣੇ ਵੀਜ਼ੇ ਮੇਰੇ ਨਾਲ ਲੱਗੇ ਆ, ਉਹਨਾਂ 'ਤੇ ਵੀਜ਼ਾ ਲੱਗਾ ਹੋਇਆ ਅਤੇ ਮੈਂ ਕਿੰਨੀ ਵਾਰੀ।
ਹੂੰ।